Prime Punjab Media ਨਾਲ ਜੁੜ ਚੁੱਕੇ ਸਾਰੇ ਰੱਬ ਵਰਗੇ ਸਰੋਤਿਆਂ ਨੂੰ ਮੇਰੇ ਵੱਲੋਂ, ਜੈਗ ਸਿੰਘ ਸੇਖੋਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ। ਅੱਜ ਅਸੀਂ ਗੱਲਾਂ ਬਾਤਾਂ ਕਰਨੀਆਂ ਨੇ, ਇੰਡੀਆ ਦੀਆਂ ਗੱਲਾਂ ਬਾਤਾਂ ਕੁਝ ਖਾਸ ਰਹਿਣਗੀਆਂ। ਮੇਰੀ ਕੋਸ਼ਿਸ਼ ਚੱਲ ਰਹੀ ਹੈ ਕਿ ਜੇ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਚੋਂ ਕਿਸੇ ਮੈਂਬਰ ਨਾਲ ਗੱਲਬਾਤ ਹੋ ਜਾਵੇ। ਸੋ ਆਪਣੀ ਟੀਮ ਉਧਰ ਲੱਗੀ ਹੋਈ ਆ। ਸੋ ਐਸ ਸੂਨ ਐਜ਼ ਆਪਾਂ ਨੂੰ ਉਧਰੋਂ ਹਰੀ ਝੰਡੀ ਮਿਲਦੀ ਆ ਤੇ ਫਿਰ ਆਪਾਂ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਦੇ ਨਾਲ ਕਿਸੇ ਵੀ ਵਿਅਕਤੀ ਦੇ ਨਾਲ, ਉਹ ਮਾਤਾ ਜੀ ਵੀ ਹੋ ਸਕਦੇ ਨੇ, ਪਿਤਾ ਜੀ, ਉਹ ਚਾਚਾ ਜੀ, ਕੋਈ ਹੋਰ ਵੀ ਹੋ ਸਕਦਾ ਉਹਨਾਂ ਦਾ ਖਾਸ ਬੰਦਾ, ਉਹਨਾਂ ਦੇ ਨਾਲ ਅਸੀਂ ਗੱਲਬਾਤ ਆ ਉਹ ਕੋਸ਼ਿਸ਼ ਚੱਲ ਰਹੀ ਹੈ ਕਿ ਅੱਗੇ ਜਾ ਕੇ ਆਪਾਂ ਜ਼ਰੂਰ ਕਰਾਂਗੇ। ਕਿਉਂਕਿ ਇੱਕ ਬਿਆਨ ਆਉਂਦਾ, ਜਿਵੇਂ ਆਖਾਂ ਬਿਆਨ ਆਉਂਦਾ ਨਹੀਂ, ਬਿਆਨ ਦਵਾਇਆ ਜਾਂਦਾ ਜ਼ਬਰਦਸਤੀ। ਮੀਡੀਆ ਜਦੋਂ ਧੱਕੇ ਨਾਲ ਤੁਹਾਡੇ ਮੂੰਹ ਦੇ ਕੋਲੇ ਆ ਕੇ ਮਾਈਕ ਕਰ ਦਿੰਦਾ, ਸ਼ਬਦ ਕਢਵਾਏ ਜਾਂਦੇ ਨੇ ਤੁਹਾਡੇ ਮੂੰਹਾਂ ਦੇ ਵਿੱਚੋਂ। ਸੋ ਉਹਨਾਂ ਲੋਕਾਂ ਦਾ ਜਿਹੜਾ ਉਸ ਮੀਡੀਆ ਤੇ ਵੀ ਸਾਨੂੰ ਸਵਾਲ ਚੁੱਕਣੇ ਬਣਦੇ ਨੇ ਕਿ ਇੱਕ ਵਿਅਕਤੀ ਨੂੰ ਸਪੈਸ਼ਲੀ ਤੁਸੀਂ ਭਾਈ ਅੰਮ੍ਰਿਤਪਾਲ ਦੇ ਮਾਤਾ ਜੀ ਨੂੰ ਤੁਸੀਂ ਇੱਕ ਸਵਾਲ ਕਰ ਰਹੇ ਹੋ ਜਿਹੜੀ ਕਿ ਉਹ ਉਸ ਗੱਲ ਨੂੰ ਲੈ ਕੇ ਆਨਸਰੇਬਲ ਨਹੀਂ, ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ ਤਾਂ ਫੇਰ ਤੁਸੀਂ ਉਹ ਗੱਲਾਂ ਕਰਿਓ। ਤੁਸੀਂ ਅੱਜ ਇਹੋ ਜਿਹੇ ਸਵਾਲ ਕ੍ਰੀਏਟ ਕਰਕੇ ਕਿ ਕੀ ਉਹ ਖਾਲਿਸਤਾਨੀ ਹੈ, ਖਾਲਿਸਤਾਨ ਦੀ ਸਪੋਰਟ ਕਰਦਾ ਜਾਂ ਨਹੀਂ ਕਰਦਾ, ਤੁਸੀਂ ਹੋਰ ਮੁਸ਼ਕਲਾਂ ਪੈਦਾ ਕਰ ਰਹੇ ਹੋ। ਇਹ ਵਿਕੇ ਹੋਏ ਮੀਡੀਆ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਸਾਰੀਆਂ, ਉਹ ਚਾਹੇ ਸਾਡਾ ਪੰਜਾਬ ਦਾ ਹੋਵੇ, ਚਾਹੇ ਜਿੱਥੋਂ ਦਾ ਮਰਜ਼ੀ ਹੋਵੇ। ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜੇ ਤੁਸੀਂ ਕੋਈ ਗੱਲਬਾਤ ਕਰਨੀ ਹੋਵੇ, ਜਦ ਤੱਕ ਆਪਾਂ ਲਾਈਨ ਮਿਲਾਉਣੇ ਆ, ਇੰਟਰਵਿਊ ਸ਼ੁਰੂ ਹੁੰਦੀ ਆ, ਤੁਹਾਡੇ ਮੁਤਾਬਕ ਜੋ ਭਾਈ ਅੰਮ੍ਰਿਤਪਾਲ ਦੇ ਮਾਤਾ ਤੋਂ ਬਿਆਨ ਦਵਾਇਆ ਗਿਆ ਕਿ ਨਹੀਂ ਜੀ ਉਹ ਕੋਈ ਖਾਲਿਸਤਾਨੀ ਸਪੋਰਟਰ ਨਹੀਂ, ਉਹ ਤਾਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ। ਸੋ ਕੀ ਜੋ ਵੀ ਸਵਾਲ ਹੋਣਾ ਚਾਹੀਦਾ ਉਹ ਸਵਾਲ ਸਹੀ ਸਵਾਲ ਹੋਣਾ ਚਾਹੀਦਾ, ਸਹੀ ਸਮੇਂ ਤੇ ਹੋਣਾ ਚਾਹੀਦਾ, ਸਹੀ ਪਰਸਨ ਤੋਂ ਹੋਣਾ ਚਾਹੀਦਾ। ਜਿਹੜੇ ਵਿਅਕਤੀ ਨੂੰ ਤੁਸੀਂ ਸਵਾਲ ਪੁੱਛ ਰਹੇ ਹੋ ਉਹ ਉਹਦੇ ਲਈ ਆਨਸਰੇਬਲ ਹੋਵੇ। ਹੁਣ ਮੈਨੂੰ ਤੁਸੀਂ ਇੱਥੇ ਕਾਲ ਕਰਕੇ ਕਹਿ ਦਿਓ ਜੀ ਇੰਸ਼ੋਰੈਂਸਾਂ ਕਿਉਂ ਨਹੀਂ ਘਟ ਰਹੀਆਂ, ਚੋਰੀਆਂ ਨੂੰ ਪੁਲਿਸ ਲੈ ਕੇ ਕੀ ਕਰ ਰਹੀ ਆ, ਜਿਹੜਾ ਸਿਸਟਮ ਮੇਰੇ ਅੰਡਰ ਆਉਂਦਾ ਹੀ ਨਹੀਂ, ਮੈਂ ਉਹਦੀ ਕਿਵੇਂ ਗੱਲ ਕਰ ਲੂੰਗਾ। ਭਾਈ ਅੰਮ੍ਰਿਤਪਾਲ ਨੂੰ ਸਵਾਲ ਪੁੱਛਣਾ, ਭਾਈ ਅੰਮ੍ਰਿਤਪਾਲ ਇਹਨਾਂ ਗੱਲਾਂ ਨੂੰ ਲੈ ਕੇ ਜਵਾਬਦੇਹ ਆ, ਉਹ ਕੱਲ੍ਹ ਨੂੰ ਆ ਕੇ ਕੋਈ ਆਪਣਾ ਬਿਆਨ ਦਿੰਦੇ ਆ, ਉਹਦੇ ਤੇ ਸਾਡਾ ਸੋਚਣਾ ਬਣਦਾ। ਭਾਈ ਅੰਮ੍ਰਿਤਪਾਲ ਦੇ ਮੂੰਹੋਂ ਕੋਈ ਗੱਲ ਨਿਕਲਦੀ ਆ, ਉਹਦੇ ਤੇ ਸੋਚਣਾ ਬਣਦਾ। ਸੋ ਮੀਡੀਆ ਵਾਲਿਆਂ ਨੂੰ ਬੇਨਤੀ ਆ ਕਿ ਤੁਸੀਂ ਜਾਣ ਬੁੱਝ ਕੇ ਇਹ ਸਵਾਲ ਨਾ ਕਰਿਆ ਕਰੋ। ਪੰਜਾਬ ਦੇ ਮੀਡੀਆ ਦਾ ਇਸ ਸਮੇਂ ਤੇ ਬਹੁਤ ਬੁਰਾ ਹਾਲ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਵਾ ਪੰਜਾਬ ਦੇ ਮੀਡੀਆ ਦਾ। ਤੁਸੀਂ ਦੇਖ ਲਓ, ਇੱਕ ਤਾਂ ਜਿਹੜਾ ਜਦੋਂ ਦਾ ਪੋਡਕਾਸਟ ਸ਼ੁਰੂ ਹੋਇਆ ਇਹਨਾਂ ਨੇ ਭੱਠਾ ਬਿਠਾ ਦਿੱਤਾ, ਇਹਨਾਂ ਨੇ ਹਰ ਇੱਕ ਲੱਲੀ ਛੱਲੀ ਨੂੰ ਚੱਕ ਕੇ ਪੋਡਕਾਸਟ ਕਰ ਲਾਤਾ ਤੇ ਹਰ ਇੱਕ ਲੱਲੀ ਛੱਲੀ ਦੀ ਇਹ ਇੰਟਰਵਿਊ ਕਰ ਰਹੇ ਆ। ਤੁਸੀਂ ਤੁਸੀਂ ਹੈਰਾਨ ਹੋ ਜਾਓਗੇ ਕਿਹੋ ਜਿਹੇ ਵਿਅਕਤੀਆਂ ਦੀਆਂ ਇੰਟਰਵਿਊ ਕਰ ਰਹੇ ਆ। ਕੋਈ ਆ ਕੇ ਔਰਤ ਕਹਿ ਰਹੀ ਹੈ ਜੀ ਮੈਂ ਤਾਂ ਸੂਰਜ ਤੇ ਜਾ ਕੇ ਆਈ ਹਾਂ, ਮੈਂ ਤਾਂ ਸਵਰਗ ਨਰਕ ਦੇਖ ਕੇ ਆਈ ਹਾਂ। ਹੁਣ ਜਦੋਂ ਤੁਸੀਂ ਭਾਈ ਸਾਡੇ ਕੋਲ ਕੋਈ ਸਬੂਤ ਹੀ ਨਹੀਂਗਾ, ਤੁਸੀਂ ਮੈਂ ਉੱਠ ਕੇ ਅਗਲੇ ਸ਼ਨੀਵਾਰ ਮੈਂ ਕਹਿ ਦੂੰਗਾ ਜੀ ਮੈਂ ਤਾਂ ਮੰਗਲ ਗ੍ਰਹਿ ਤੇ ਜਾ ਕੇ ਆਇਆ, ਕਹਿਣਾ ਹੀ ਆ, ਕਹਿਣ 'ਚ ਕੀ ਜਾਂਦਾ। ਸੋ ਕਦੇ ਕਿਹਨੂੰ ਕਦੇ ਕਿਵੇਂ ਹੋ ਗਿਆ, ਕੋਈ ਕਹਿੰਦਾ ਤੂੰ ਵੱਸ 'ਚ ਕੀਤਾ। ਇੱਕ ਪਿੱਛੇ ਜੇ ਦੇਖਿਆ ਇੱਕ ਇੱਕ ਬੜਾ ਜਿਵੇਂ ਕਹਿ ਲਓ ਕਿਸਾਨੀ ਧਰਨੇ ਦੇ ਵਿੱਚ ਉਹਨੂੰ ਸਪੋਰਟ ਕੀਤੀ ਲੋਕਾਂ ਨੇ ਸਾਡਿਆਂ ਨੇ, ਉਹਨੇ ਆਪਣਾ ਚੈਨਲ ਬਣਾਇਆ, ਥੋੜ੍ਹਾ ਬਹੁਤਾ ਉੱਡਦਾ ਸੀ, ਸਰਕਾਰਾਂ ਨੇ ਉਹਦੇ ਖੰਭ ਕੱਟੇ, ਫਿਰ ਉਹਨੇ ਦੁਬਾਰੇ ਨਵਾਂ ਚੈਨਲ ਬਣਾਇਆ। ਸੋ ਸਭ ਤੋਂ ਵੱਧ ਬੇੜਾ ਗਰਕ ਪੋਡਕਾਸਟ ਦਾ ਉਸ ਵਿਅਕਤੀ ਨੇ ਕੀਤਾ। ਹਰ ਇੱਕ ਲੱਲੀ ਛੱਲੀ ਨੂੰ ਲਿਆ ਕੇ ਤੁਸੀਂ ਇੰਟਰਵਿਊ ਕਰੀ ਜਾਂਦੇ ਹੋ, ਕੋਈ ਸੈਂਸ ਹੀ ਨਹੀਂ ਬਣਦੀ। ਇੱਕ ਵਿਅਕਤੀ ਦੀ ਉਹ ਇੰਟਰਵਿਊ ਕਰ ਰਿਹਾ, ਉਹ ਵਿਅਕਤੀ ਕਹਿ ਰਿਹਾ ਜੀ ਮੈਂ ਤਾਂ ਕਿੰਨੇ ਸਾਲ ਹੋ ਗਏ ਮਰਿਆ ਵਾਂ, ਮੇਰੀ ਤਾਂ ਕਿਰਿਆ ਹੋਈ ਵੀ ਆ। ਦੱਸੋ ਕੋਈ ਵਿਅਕਤੀ ਜਿਉਂਦਾ ਰਹਿ ਸਕਦਾ? ਕਹਿੰਦਾ ਮੈਂ ਤਾਂ ਬਹੁਤ ਸਾਲਾਂ ਦਾ ਮਰਿਆ ਹੋਇਆ। ਸੋ ਇਦਾਂ ਦੇ ਬੇਵਕੂਫ ਲੋਕਾਂ ਦੀਆਂ ਇੰਟਰਵਿਊਆਂ ਕਰਦੇ ਨੇ ਸਾਡੇ ਪੰਜਾਬ ਦੇ, ਉਹਨਾਂ ਨੂੰ ਮੀਡੀਆ ਕਹੀਏ ਜਾਂ ਇੱਕ ਸਿਰਫ ਉਹ ਪੋਡਕਾਸਟ ਲੈ ਕੇ ਚੱਲ ਰਹੇ ਨੇ, ਇੱਕ ਵੈਬ ਚੈਨਲ, ਇੱਕ ਫੇਸਬੁੱਕ ਪੇਜ ਆ ਉਹਨਾਂ ਦਾ, ਸਿਰਫ ਹੋਰ ਕੋਈ ਥਹੁ ਪਤਾ ਨਹੀਂ ਹੁੰਦਾ। ਸੋ ਜ਼ਰੂਰ ਬੇਨਤੀ ਆ ਕਿ ਪਲੀਜ਼ ਸਵਾਲ ਸਹੀ ਬੰਦੇ ਨੂੰ ਕਰੋ, ਸਹੀ ਸਮੇਂ ਤੇ ਕਰੋ, ਫਿਰ ਤੁਹਾਨੂੰ ਸਹੀ ਜਵਾਬ ਜਵਾਬ ਆਵੇਗਾ। ਕੀ ਇਹਨਾਂ ਲੋਕਾਂ ਦੀ ਕਦੇ ਹਿੰਮਤ ਪਈ ਸੀ ਅੰਮ੍ਰਿਤਪਾਲ ਨੂੰ ਇਦਾਂ ਦੇ ਸਵਾਲ ਕਰਨ ਦੀ? ਕਿਵੇਂ ਦਲੀਲਾਂ ਨਾਲ ਉਹ ਬੰਦਾ ਜਿਹੜਾ ਜਵਾਬ ਦਿੰਦਾ ਰਿਹਾ। ਜਿਹੜਾ ਕਿ ਮੈਨੂੰ ਨਾਮ ਭੁੱਲ ਗਿਆ ਉਹਦਾ, ਜਿਹਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕੀਤੀ ਸੀ, ਔਰ ਉਹ ਉਸ ਵਿਅਕਤੀ ਨੂੰ ਕਿਵੇਂ ਠੋਕ ਠੋਕ ਕੇ ਜਵਾਬ ਦਿੱਤੇ। ਜਿਹੜਾ ਵਿਅਕਤੀ ਆ ਤਾਂ ਜਿਹੜਾ ਆਨਸਰੇਬਲ ਆ, ਤੁਸੀਂ ਉਹਨੂੰ ਗੱਲ ਕਰੋ, ਉਹਦੇ ਸਾਹਮਣੇ ਤਾਂ ਤੁਹਾਡੇ ਕੋਲ ਜਵਾਬ ਸਵਾਲ ਹੈ ਨਹੀਂਗੇ। ਅੰਮ੍ਰਿਤਪਾਲ ਦੀ ਮਾਤਾ ਨੂੰ ਸਵਾਲ ਕਿਉਂ ਪੁੱਛ ਰਹੇ ਹੋ? ਕੋਈ ਰਾਜਨੀਤੀ ਦੇ ਵਿੱਚ ਨਹੀਂ, ਉਹਨੂੰ ਕੋਈ ਉਹ ਮਾਤਾ ਵਾ, ਉਹਨੂੰ ਕੋਈ ਇੰਨੀ ਸਮਝ ਨਹੀਂ, ਉਹਦੇ 'ਚ ਮਮਤਾ ਆਉਣੀ ਹੈ ਬੇਸ਼ੱਕ, ਕੋਈ ਉਹਦੇ 'ਚ ਹਰਜ ਨਹੀਂਗਾ। ਤੇ ਜੀ ਸੋ ਆਪਣੇ ਨਾਲ ਕਾਲਰ ਨੇ, ਇਹਨਾਂ ਨਾਲ ਗੱਲ ਕਰਦੇ ਹਾਂ, ਫਿਰ ਅੱਗੇ ਆਪਾਂ ਕੋਸ਼ਿਸ਼ ਕਰਾਂਗੇ ਇੰਟਰਵਿਊ ਵੀ ਕਰਨ ਦੀ। ਜੀ ਰੁਪਿੰਦਰ ਵੀ ਸਤਿ ਸ਼੍ਰੀ ਅਕਾਲ।
ਜੈ ਸਤਿ ਸ਼੍ਰੀ ਅਕਾਲ, good morning.
Very good morning ਮੇਰਾ ਵੀਰ, ਕੀ ਹਾਲ ਚਾਲ ਆ?
ਅੱਜ ਸੌਰੀ, ਮੇਰੇ ਕੋਲ ਨਾ ਹੈੱਡਫੋਨ ਹੀ ਹੋ ਗਏ, ਸ਼ਾਇਦ ਸਾਫ ਬਹੁਤੀ ਆਵਾਜ਼ ਨਾ ਆਵੇ।
ਨਹੀਂ ਕੋਈ ਨਹੀਂ, ਆਪਾਂ ਚਲਾ ਲਾਂਗੇ ਕੰਮ ਵੀਰ। ਹਾਂਜੀ,
ਓਕੇ, ਆਪਾਂ ਦੇਖ ਰਹੇ ਸੀ, ਮੈਂ ਕਿਹਾ ਦੁੱਖ ਦੀ ਗੱਲ ਹੀ ਆਪਣਾ ਅੰਮ੍ਰਿਤਪਾਲ ਸਿੰਘ ਨੂੰ ਜਦੋਂ ਇੱਕ ਦੇਖੋ ਐਮਪੀ ਚੁਣਿਆ ਬੰਦਾ,
ਹਾਂਜੀ,
ਉਹਨੂੰ ਤੁਸੀਂ ਸਹੁੰ ਚੁੱਕ ਸਮਾਗਮ ਤੇ ਕਿੰਨੇ ਇੱਕ ਚੋਰਾਂ ਤਰ੍ਹਾਂ ਲਿਆ ਰਹੇ ਹੋ।
ਹੂੰ ਹੂੰ ਹੂੰ।
ਔਰ ਜਿੱਥੇ ਇਹਨਾਂ ਨੇ ਜਿਹੜੀ ਅਦਾਲਤ ਦੀ ਤੋਹੀਨ ਵੀ ਕੀਤੀ ਹੈ, ਤਿੰਨ ਤੋਂ ਚਾਰ ਦਿਨ ਦਾ ਸ਼ਾਇਦ ਉਹਨਾਂ ਕੋਲ ਟਾਈਮ ਸੀਗਾ ਨਾ।
ਹਾਂਜੀ, ਚਾਰ ਦਿਨ ਦਾ ਸਮਾਂ ਸੀ। ਆ ਉਹ ਕਿਉਂਕਿ ਆਪਣੇ ਲੋ ਆਪਣੇ ਵੱਲੋਂ ਵੀਰ ਉਹਨਾਂ ਨੇ ਐਕਸਟਰਾ ਸਮਾਂ ਲਿਆ ਸੀ ਕਿ ਕਈ ਵਾਰੀ ਜਿਹੜੀ ਆ ਲੋਕ ਸਭਾ ਉਹਦੇ ਵਿੱਚ ਕੋਈ ਕਾਰਵਾਈ 'ਚ ਵਿਘਨ ਆ ਜਾਵੇ, ਇਸ ਕਰਕੇ ਕਹਿੰਦੇ ਵੱਧ ਤੋਂ ਵੱਧ ਚਾਰ ਦਿਨ ਰਹਿ ਸਕਦੇ ਸੀ, ਬਟ ਕੁੱਲ ਮਿਲਾ ਕੇ ਵੇਖੀਏ ਤਾਂ ਜਿਹੜੀ ਪਰੋਲ ਆ ਕੁਝ ਘੰਟਿਆਂ ਦੀ ਹੋਈ ਸੀ।
ਅੱਛਾ ਦੇਖੋ, ਮੈਂ ਇਹ ਜਿਹੜਾ ਇੱਥੇ ਮਾਮੇ ਬਣੇ ਬੀਜੇਪੀ ਦੇ ਰੇਡੀਓ ਤੇ ਬਹਿ ਕੇ, ਮੈਂ ਸਾਫ਼ ਕਹਾਂਗਾ, ਦੇਖੋ ਕਿ ਗੁੱਸਾ ਆਉਂਦਾ ਨੇ ਇਹ ਗੱਲਾਂ ਸੁਣ ਕੇ ਨਾ।
ਹਾਂਜੀ ਹਾਂਜੀ, ਹੂੰ ਹੂੰ
ਇਹ ਕਹਿੰਦੇ ਅਸੀਂ ਕਾਂਗਰਸ ਤੇ ਬੇੜਾ ਗਰਕ ਜਿਨ੍ਹਾਂ ਨੇ ਸਾਡਾ ਦਰਬਾਰ ਸਾਹਿਬ ਢਾਹ ਕੇ ਬੁਰਾ ਹਾਲ ਕੀਤਾ ਹੈ ਨਾ।
ਹਾਂਜੀ ਹਾਂਜੀ।
ਔਰ ਤੁਸੀਂ ਮੈਨੂੰ ਦੱਸੋ ਕਿ ਇਹਨਾਂ ਦੇ ਮੰਤਰੀ ਇਹ ਕਹਿੰਦੇ ਵੀ ਡਿਸਕ੍ਰਿਮੀਨੇਸ਼ਨ ਨਹੀਂ ਕਰਦੇ ਸਿੱਖਾਂ ਨਾਲ।
ਹਾਂਜੀ।
ਹੁਣ ਸਾਧ ਵੀ ਇਹਨਾਂ ਦੀ ਉੱਤੇ ਬੰਬ ਬਲਾਸਟ ਦਾ ਕੇਸ ਹੈ,
ਹਾਂਜੀ,
ਉਹਨੂੰ ਜਿਤਾਇਆ ਜਾਂਦਾ ਤੇ ਸ਼ਰਮ ਲਿਆ ਕੇ ਉਹਨੂੰ ਬਾਕੀਆਂ ਦੇ ਵਾਂਗੂ ਸਹੁੰ ਦੇ ਦਿੱਤੀ
ਜੀ।
ਤੇ ਕੀ ਇਹ ਸਿੱਖਾਂ ਨਾਲ ਉਹ ਡਿਸਕ੍ਰਿਮੀਨੇਸ਼ਨ ਨਹੀਂ ਹੈਗਾ?
ਬਿਲਕੁਲ ਜੀ, ਬਿਲਕੁਲ।
ਫਿਰ ਫਿਰ ਦੇਖੋ, ਬੰਦੀ ਸਿੰਘ ਆਪਣੇ ਕਿੰਨੇ, ਅੱਜ ਤੋਂ ਚਾਰ ਤੋਂ ਪੰਜ ਸਾਲ ਪਹਿਲਾਂ ਇਹਨਾਂ ਨੇ ਇੱਕ ਵਾਅਦਾ ਕੀਤਾ ਸੀ ਬੀਜੇਪੀ ਵੀ ਅਸੀਂ ਉਹਨਾਂ ਨੂੰ ਛੱਡਾਂਗੇ।
ਹੂੰ ਹੂੰ ਜੀ।
ਅੱਠ ਨੌ ਬੰਦੇ ਇਹ ਨਹੀਂ ਛੱਡ ਸਕਦੇ।
ਹਾਂਜੀ।
ਇਹ ਕਿੱਦਾਂ ਯਾਰ, ਇਹ ਸਿੱਖ ਹੋਣ ਦੇ ਨਾਤੇ ਕਿੱਦਾਂ ਉਹਨਾਂ ਦੀ ਸਾਈਡ ਲੈਂਦੇ?
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਮੈਂ ਇੱਕ ਰੇਡੀਓ ਤੇ ਸੁਣ ਰਿਹਾ ਸੀ, ਕਿਸੇ ਬੰਦੇ ਨੇ ਕਾਲ ਕੀਤੀ, ਉਹਦਾ ਕਹਿਣ ਦਾ ਮਤਲਬ ਇਹ ਸੀ ਕਿ ਅਸੀਂ ਕਾਂਗਰਸ ਤਾਂ ਮਾੜੀ ਕਹਿੰਦੇ ਹੈ ਕਿ ਮਾੜੀ ਹੈ, ਪਰ ਬੀਜੇਪੀ ਸਿੱਖਾਂ ਲਈ ਕਿੱਥੋਂ ਉਹਨਾਂ ਦੇ ਫੇਵਰ 'ਚ ਹੈ?
ਹਾਂਜੀ। ਹਾਂਜੀ। ਹੂੰ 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 ਹੂੰ
ਇਹਨਾਂ ਨੇ ਵਾਅਦਾ ਕਰਕੇ ਸਾਡੇ ਬੰਦੀ ਸਿੰਘ ਨਹੀਂ ਛੱਡੇ, ਤਾਂ ਬੰਦੇ ਨੇ ਵੀ ਜਵਾਬ ਦਿੱਤਾ, ਕਿੱਥੋਂ ਉਹਨੇ ਫੋਨ ਕੱਢਿਆ ਤਾਂ
ਜੀ।
ਤੁਸੀਂ ਤਾਂ ਐਵੇਂ ਨਫ਼ਰਤ ਲਈ ਫਿਰਦੇ ਹੋ ਬੀਜੇਪੀ ਦੇ।
<laughs> ਤੁਸੀਂ ਕੰਮ ਇਹੋ ਜਿਹਾ ਕਰੋ ਕਿ ਲੋਕ ਤੁਹਾਨੂੰ ਪਿਆਰ ਕਰਨਗੇ, ਤੁਸੀਂ ਮਸਲੇ ਹੱਲ ਕਰ ਦਿਓ।
ਵੀ ਤੈਨੂੰ ਤਾਂ ਉੱਥੇ ਵੜਨ ਤੱਕ ਨਹੀਂ ਦਿੰਦੇ ਯਾਰ, ਤੂੰ ਕਿੱਦਾਂ ਸਾਡਾ ਲਈ ਜਾਂਦਾ ਇੱਥੇ ਬਹਿ ਕੇ?
ਹੂੰ ਹੂੰ ਇਹ ਐਕਚੁਅਲ ਦੇ ਵਿੱਚ ਅ, ਚਾਪਲੂਸੀ ਦੀਆਂ ਗੱਲਾਂ ਹੁੰਦੀਆਂ ਨੇ ਮੇਰਾ ਵੀਰ। ਹਰ ਕੋਈ ਟਿਕਟਾਂ ਭਾਲਦਾ, ਕੋਈ ਕਹਿੰਦਾ ਯਾਰ ਸਾਨੂੰ ਇਦਾਂ ਚਾਪਲੂਸੀ ਕਰਕੇ ਕੋਈ ਇੱਥੋਂ ਦੀ ਕੋਈ ਰਾਜਨੀਤੀ ਚ ਆਉਣਾ ਚਾਹੁੰਦਾ, ਕੋਈ ਇੰਡੀਆ ਦੀ ਚ ਜਾਣਾ ਚਾਹੁੰਦਾ, ਕੋਈ ਵੈਸੇ ਆਪਣੇ ਨੰਬਰ ਬਣਾਉਣਾ ਚਾਹੁੰਦਾ ਕਿ ਯਾਰ ਮੇਰੀ ਫਲਾਣੇ ਲੀਡਰ ਨਾਲ ਗੱਲ ਹੁੰਦੀ ਆ।
ਦੇਖੋ ਜੈਕ ਵੀਰੇ, ਮੈਂ ਕਹਿੰਦਾ ਖੁਸ਼ੀ ਦੀ ਗੱਲ ਹੈ ਯਾਰ।
ਹੂੰ ਹੂੰ
ਹੁਣ ਦੇਖੋ, ਅਸੀਂ ਪਾਰਟੀਆਂ 'ਚ ਬੰਦੇ ਚੰਗੇ ਹੁੰਦੇ ਆ। ਮੈਂ ਇੱਕ ਨਾ ਚੰਨੀ ਦੀ ਸਟੇਟਮੈਂਟ ਸੁਣਦਾ ਸੀ, ਕਾਂਗਰਸ 'ਚ ਨਾ, ਉਹ ਬੰਦੇ ਨੇ ਸ਼ਰੇਆਮ ਕਿਹਾ, ਕਹਿੰਦਾ ਵੀ ਜਿਹੜਾ ਇਹ ਧੱਕਾ ਅੰਮ੍ਰਿਤਪਾਲ ਸਿੰਘ ਨਾਲ ਕਰ ਰਹੇ ਆ, ਇੰਨਾ ਉਹਨੇ ਜੁਰਮ ਨਹੀਂ ਕੀਤਾ।
ਹਾਂਜੀ। ਜੀ। ਹੂੰ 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 ਹੂੰ
ਉਹ ਕਹਿੰਦਾ ਕਿ ਥਾਣੇ ਤੱਕ ਦਾ ਉਹ ਆਪਾਂ ਮੰਨ ਲਿਆ, ਉਸ ਹਿਸਾਬ ਨਾਲ ਸਜ਼ਾ ਦੇ ਦਿੰਦੇ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਜਿੰਨਾ ਬਣਦਾ ਪੰਜਾਬ 'ਚ ਰੱਖ ਕੇ ਵੀ ਹਰ ਇੱਕ ਚੀਜ਼ ਦਾ ਹੱਲ ਹੋ ਸਕਦਾ ਨਾ।
ਦੇਖੋ ਉਹ ਦੇਖੋ ਉਸ ਬੰਦੇ ਨੇ ਅਪੋਜ਼ ਕੀਤਾ ਕਿ ਐਨਐਸਏ ਜਿਹੜੀ ਹੈ ਉਹ ਗਲਤ ਲੱਗੀ ਉੱਥੇ, ਹੈਨਾ?
ਹਾਂਜੀ। ਹੂੰ
ਤੇ ਮੈਂ ਕਹਿੰਦਾ ਵੀ ਕਿਤੇ ਯਾਰ ਇੱਕ ਸਿੱਖ ਹੋਣ ਦੇ ਨਾਤੇ, ਮੈਂ ਨਹੀਂ ਕਹਿੰਦਾ ਕਿ ਉਹਨਾਂ ਚ ਬੀਜੇਪੀ ਬਹੁਤ ਬੀਜੇਪੀ ਚ ਬਹੁਤ ਚੰਗੇ ਹੁੰਦੇ ਨੇ, ਪਰ ਮੈਂ ਕਹਿੰਦਾ ਯਾਰ ਇੱਕ ਸਿੱਖ ਹੋਣ ਦੇ ਨਾਤੇ ਜਿੱਥੇ ਜਿਹੜੀ ਪਾਰਟੀ ਗਲਤ ਕਰਦੀ ਹੈ ਯਾਰ, ਉੱਥੇ ਜੁੱਤੀ ਜੱਟ ਨਾ ਬਣੋ ਨਾ,
ਹੂੰ ਜੀ। ਹੂੰ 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 ਜੀ, ਬਿਲਕੁਲ ਜੀ, ਬਿਲਕੁਲ।
ਹੈਨਾ?
ਔਰ ਜੇ ਅ, ਅਮ, ਦੇਖੋ ਰੁਪਿੰਦਰ ਵੀਰ, ਗੱਲ ਇਹ ਆ ਕਿ ਜੇ ਤੁਹਾਡੀ ਉਸ ਪਾਰਟੀ ਦੇ ਵਿੱਚ ਵਧੀਆ ਬਣੀ ਹੋਈ ਆ, ਲੀਡਰਾਂ ਨਾਲ ਵਧੀਆ ਬਣੀ ਹੋਈ ਆ, ਅ, ਸਾਡਾ ਤੁਸੀਂ ਫਾਇਦਾ ਕਰਕੇ ਦੇਵੋ, ਸਾਡਾ ਤੁਹਾਡੇ ਨਾਲ ਵੀ ਕੋਈ ਵੈਰ ਨਹੀਂਗਾ।
ਹਾਂ,
ਤੁਸੀਂ ਫਾਇਦਾ ਕਰਕੇ ਦੇਵੋ, ਤੁਸੀਂ ਦੱਸੋ ਵੀ ਦੇਖੋ ਵੀ ਮੈਂ ਅਸੀਂ ਬੀਜੇਪੀ ਦਾ, ਕਿਉਂਕਿ ਲੋ- ਹੁਣ ਪੰਜਾਬ ਦੇ ਲੋਕਾਂ ਨੇ, ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਮੁੱਦੇ, ਸਿੱਖਾਂ ਦੇ ਮੁੱਦਿਆਂ ਦਾ ਹੱਲ ਨਹੀਂ ਕੀਤਾ, ਬੇਅਦਬੀ ਦਾ ਹੱਲ ਨਹੀਂ ਕਰਵਾਇਆ ਨਾ ਦੋਸ਼ੀਆਂ ਨੂੰ, ਉਧਰੋਂ ਡੇਰਾ ਸਿਰਸਾ ਮੁਖੀ ਨੂੰ ਜਿਹੜੀ ਮਾਫੀ ਦਿੱਤੀ ਗਈ ਆ।
ਬਸ, ਹਾਂ,
ਸੋ ਪੰਜਾਬ ਦੇ ਲੋਕਾਂ ਨੇ ਪੰਜਾਬ ਦੀ ਖੇਤਰੀ ਪਾਰਟੀ ਤੱਕ ਨੂੰ ਨਕਾਰ ਦਿੱਤਾ। ਸੋ ਜਿਹੜਾ ਇਹਨਾਂ ਨੂੰ ਤਾਂ ਮਸਲਾ ਇਸ ਸਮੇਂ ਆਮ ਆਦਮੀ ਕਿਉਂ ਆ ਗਈ, ਉਹ ਕਹਿੰਦੇ ਜੀ ਅਸੀਂ ਬੇਅਦਬੀ ਵਾਲਿਆਂ ਦਾ ਮਸਲਾ ਅ, ਇੰਨੇ ਚਿਰ ਚ ਚੌਵੀ ਘੰਟੇ ਚ ਸ਼ਾਇਦ ਕਹਿੰਦੇ ਸੀ ਕਿ ਦੋਸ਼ੀ ਫੜ ਲਾਂਗੇ।
ਯਾ, ਹਾਂ,
ਸੋ ਉਹਨਾਂ ਉਹਨਾਂ ਨੂੰ ਵੀ ਹੁਣ ਇਹਦੀਆਂ ਜਿਹੜੀਆਂ ਮੂੰਹ ਦੀਆਂ ਉਸ ਆਪਣੀ ਕਹੀ ਹੋਈ ਗੱਲ ਦਾ ਕਰਕੇ ਉਹਨਾਂ ਨੂੰ ਖਮਿਆਜੇ ਭੁਗਤਣੇ ਪੈ ਰਹੇ ਆ। ਸਿਰਫ ਤਿੰਨ ਸੀਟਾਂ ਆਈਆਂ ਨੇ। ਤੇ ਤੁਸੀਂ ਵੇਖੋ ਤੇ ਜੇ ਬੀਜੇਪੀ ਪੰਜਾਬ ਦੇ ਇਹਨਾਂ ਮੱਦਾਂ ਮੁੱਦਿਆਂ ਦਾ, ਮਸਲਿਆਂ ਦਾ ਹੱਲ ਕਰੂਗੀ ਤੇ ਲੋਕ ਵੋਟਾਂ ਕਿਉਂ ਨਹੀਂ ਪਾਉਣਗੇ? ਲੋਕ ਪਾਉਣਗੇ, ਪਹਿਲਾਂ ਹੱਲ ਤਾਂ ਕਰੋ ਸਾਡਾ ਕੋਈ।
ਯਾ।
ਹੂੰ ਹੂੰ
ਤੇ ਗੱਲ ਉਹੀ ਹੈ, ਮੈਂ ਕਹਿੰਦਾ ਬੰਦੇ ਨੂੰ ਇੱਥੇ ਇਹਦਾ ਕਾਲ ਕੀਤੀ, ਉਹ ਕਹਿੰਦਾ ਵੀ ਮੇਰਾ ਬਹੁਤ ਲਿੰਕ ਹੈ ਉੱਥੇ।
ਹਾਂਜੀ।
ਤੇ ਮੈਂ ਕਿਹਾ ਮੈਨੂੰ ਪਰਸਨਲ ਤੇ ਲੋੜ ਕੋਈ ਨਹੀਂ, ਮੇਰੇ ਮੁੰਡੇ ਇੰਨਾ ਕੁ ਆਪਣਾ ਭਾਰ ਆਪ ਝੱਲਦੇ ਨਾ।
ਆ ਚਲੋ, ਅਸੀਂ ਕਿਹੜਾ ਉੱਥੇ ਵੀ ਚਿੱਟਾ ਵੇਚਣਾ ਵੀ ਸਾਡੀਆਂ ਤੁਸੀਂ ਜ਼ਮਾਨਤਾਂ ਕਰਾਉਣੀਆਂ ਨੇ। ਸਾਡਾ ਸਾਡਾ ਕੋਈ ਵੱਧ ਤੋਂ ਵੱਧ ਕੋਈ ਲੀਗਲ ਮਸਲਾ ਹੋ ਸਕਦਾ, ਕਿਸੇ ਨੇ ਜ਼ਮੀਨ ਨੱਪ ਲਈ, ਕਿਸੇ ਨੇ ਕੋਈ ਠੇਕਾ ਨਹੀਂ ਦਿੱਤਾ, ਮਾਮਲਾ ਦਿੱਤਾ, ਇਹੋ ਜਿਹੇ ਸਾਡੇ ਹੋ ਸਕਦਾ। ਸਾਡੇ ਉੱਥੇ ਕੀ ਰੌਲੇ ਆ ਹੋਰ?
ਤੇ ਮੈਂ ਕਿਹਾ ਵੀਰ ਜੀ ਦੇਖੋ, ਆਪਾਂ ਆਪਣਾ ਜਿਹੜਾ ਜਿਹੜਾ ਪਰਸਨਲ ਮਜ਼ਾਕ ਛੱਡ ਕੇ ਯਾਰ ਜੇ ਆਪਾਂ ਕਰ ਸਕਦੇ ਹਾਂ, ਸਾਡਾ ਹੱਕ ਮੇਰਾ ਪੈਂਦਾ ਹੋਵੇ ਤਾਂ ਮੈਂ ਜ਼ਰੂਰ ਟਰਾਈ ਕਰਾਂਗਾ, ਹੈਨਾ।
ਜੀ। ਹੂੰ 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 ਹਾਂਜੀ।
ਪਰ ਯਾਰ ਜੇ ਆਪਾਂ ਭਲੇ ਦੀ ਗੱਲ ਕਰ ਸਕਦੇ, ਕਿਸੇ ਪਾਰਟੀ ਤੋਂ ਫਾਇਦਾ ਲੈ ਸਕਦੇ ਹਾਂ, ਆਪਣੇ ਸਾਰੀ ਸਾਰੀ ਉਮਰਾਂ ਉਹਨਾਂ ਨੇ ਕੱਢ ਦਿੱਤੀ ਉੱਥੇ।
ਹਾਂਜੀ।
ਹੁਣ ਕਈ ਬੰਦੇ ਕਹਿੰਦੇ ਆ ਇੱਥੇ ਬਹਿ ਕੇ ਕਿ ਜਿਹੜੇ ਅੰਦਰ ਸਿੰਘ ਆ ਉਹਨਾਂ ਨੂੰ ਇਲੈਕਸ਼ਨ ਕਿਉਂ ਨਹੀਂ ਲੜਾਈ? ਯਾਰ ਕਿੰਨੇ ਲੜਾਣੀ ਸੀ ਉਹਨਾਂ ਨੂੰ ਇਲੈਕਸ਼ਨ,
ਹੂੰ ਹੂੰ ਉਹ ਲੋਕਾਂ ਨੇ ਲੜਾਉਣੀ ਆ, ਤੁਸੀਂ ਇੱਕ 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 ਵੇਵ ਬਣਾਉਂਦੇ, ਤੁਸੀਂ ਉਹਨਾਂ ਨੂੰ ਕਰਦੇ ਖੜਾ।
ਹੈਨਾ?
ਹੂੰ
ਹੁਣ ਦੇਖੋ ਭਾਈ ਰਾਜੋਆਣਾ ਦੀ ਭੈਣ ਨੂੰ ਯਾਰ ਤੂੰ ਉਹਨੂੰ ਖਿਲਾਰੋ, ਰਾਜੋਆਣਾ ਨੂੰ ਖਿਲਾਰੋ,
ਹੂੰ ਹੂੰ ਉਹਨੂੰ ਖਿਲਾਰੋ, ਹਾਂ ਬਿਲਕੁਲ ਸਹੀ ਗੱਲ ਹੈ ਜੀ।
ਪਰ ਤੁਹਾਡੀ ਤੁਹਾਡੀ ਇਹ ਨਿੱਜੀ ਨਹੀਂ ਕਿ ਉਹ ਬਾਹਰ ਆਣ ਉਹਨਾਂ ਦੀ ਤਾਂ ਕਹਿ ਲਓ ਕਿ ਲਾਸ਼ਾਂ ਤੇ ਪੈਰ ਧਰ ਕੇ ਤੁਸੀਂ ਗਾਂਹ ਤੁਰਨਾ,
ਹੂੰ ਹੂੰ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹੈਨਾ? ਤੇ ਇਸ ਕਰਕੇ ਮੈਂ ਉਹੀ ਕਹਿਣਾ ਵੀ ਜੇ ਸਾਡੇ ਸਿੱਖਾਂ 'ਚ ਦੋਗਲਾਪਣ ਨਾ ਨਾ ਹੋਵੇ।
ਹੂੰ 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 ਹੂੰ
ਮੈਂ ਨਹੀਂ ਕਹਿੰਦਾ ਕਿਸੇ ਹਿੰਦੂਆਂ ਨਾਲ ਨਫ਼ਰਤ, ਬੜੇ ਬੜੇ ਵਧੀਆ ਬੰਦੇ ਨੇ। ਹੁਣ ਮੇਰੇ ਪਿੰਡ 'ਚ ਮਲਟੀ ਕਲਚਰਲ ਜਿਹੜਾ ਪਿੰਡ ਹੈ ਨਾ, ਇੰਨਾ ਪਿਆਰ ਹੈ ਕਿ ਜਦੋਂ ਕਿਤੇ ਜਾਈਦਾ ਉਹ ਖਿੱਚ ਖਿੱਚ ਕੇ ਉਹਨਾਂ ਨੇ ਕਹਿਣਾ ਜਰਾ ਚਾਹ ਦਾ ਕੱਪ ਪਾਣੀ ਯਾਰ ਕੁਛ ਹੀ ਹੈ ਨਾ।
ਹਾਂਜੀ ਹਾਂਜੀ।
ਬੰਦੇ ਨਹੀਂ ਮਾੜੇ ਹੁੰਦੇ, ਬੇਸ਼ੱਕ ਹਿੰਦੂ ਹੋਣ, ਸਿੱਖ ਹੋਣ, ਮੁਸਲਮਾਨ।
ਰੁਪਿੰਦਰ ਵੀਰ, ਮੈਂ ਆਪਾਂ ਪਿੱਛੇ ਦੇ, ਕਿਉਂਕਿ ਤੁਸੀਂ ਆਪਣੇ ਨਾਲ ਲਗਾਤਾਰ ਜੁੜੇ ਹੋਏ ਹੋ, ਆਪਾਂ ਕੁਝ ਕੁ ਵੀਕ ਪਹਿਲਾਂ ਆਪਾਂ ਇੰਟਰਵਿਊ ਕੀਤੀ ਸੀ ਮੇਰੇ ਪਿੰਡ ਤੋਂ ਇੱਕ ਸ਼ਰਮਾ ਵੀਰ ਦੀ,
ਹਾਂ ਮੈਂ ਸੁਣੀ ਸੀ।
ਦਰਖਤ ਲਾਉਣ ਦੇ ਮੁੱਦਿਆਂ ਨੂੰ ਲੈ ਕੇ। ਸੋ ਹੁਣ ਉਹ ਹਿੰਦੂ ਵੀਰ ਆ, ਕਿਉਂਕਿ ਸਾਡਾ ਹਲਕਾ ਆ ਜਾਂਦਾ ਜਿੱਧਰ ਭਾਈ ਸਰਬਜੀਤ ਸਿੰਘ ਜੀ ਖੜੇ ਸਨ, ਠੀਕ ਆ, ਫਰੀਦਕੋਟ ਦਾ।
ਹਾਂ ਹਾਂ
ਸੋ ਉਹਨਾਂ ਨੇ ਦੇਖੋ ਹਿੰਦੂ ਹੁੰਦੇ ਹੋਏ ਸ਼ਰੇਆਮ ਉਹ ਕਹਿੰਦੇ ਅਸੀਂ ਖੁੱਲ੍ਹ ਕੇ ਸਪੋਰਟ ਕੀਤੀ ਹੈ ਭਾਈ ਸਰਬਜੀਤ ਸਿੰਘ ਜੀ ਦੀ।
ਹਾਂਜੀ
ਤੇ ਸਾਡੇ ਬੰਦੇ ਆ ਜਿਹੜੇ, ਚਲੋ ਠੀਕ ਆ, ਮੈਂ ਪਾਰਟੀ ਨਹੀਂ ਕਿਸੇ ਨੂੰ ਮਾੜੀ ਕਹਿੰਦਾ, ਪਾਰਟੀ ਦੀਆਂ ਨੀਤੀਆਂ ਕੁਝ ਹੋ ਸਕਦੀਆਂ ਨੇ ਜੀ। ਸੋ ਰੁਪਿੰਦਰ ਵੀਰ, ਮੈਨੂੰ ਨਾ ਭਾਈ ਸਾਹਿਬ ਦੇ ਚਾਚਾ ਜੀ ਦੀ ਕਾਲ ਆ ਰਹੀ ਹੈ, ਆਪਾਂ ਵਾਪਸ ਕਾਲ ਕਰਦੇ ਤੁਹਾਨੂੰ।
ਹਾਂਜੀ, ਚੱਕੋ ਚੱਕੋ, ਲਓ ਕਾਲ ਹੈ।
ਠੀਕ ਹੈ ਮੇਰਾ ਵੀ, ਠੀਕ ਹੈ, thank you ਜੀ।
Thank you.
ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ Prime Punjab Media ਦੇ ਵਿੱਚ। ਮੈਂ ਤੁਹਾਡਾ ਹੋਸਟ ਦੋਸਤ ਜੈਗ ਸਿੰਘ ਸੇਖੋਂ। ਗੱਲਬਾਤ ਅਸੀਂ ਕਰਨ ਜਾ ਰਹੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਚਾਚਾ ਜੀ ਭਾਈ ਸੁਖਚੈਨ ਸਿੰਘ ਜੀ ਦੇ ਨਾਲ। ਅਸੀਂ ਭਾਈ ਸਾਹਿਬ ਦੇ ਸਹੁੰ ਚੁੱਕ ਜੋ ਸਮਾਗਮ ਹੋਇਆ ਉਹਦੀ ਗੱਲਬਾਤ ਕਰਨੀ ਆ। ਪਰਿਵਾਰ ਨੂੰ ਭਾਈ ਸਾਹਿਬ ਮਿਲੇ ਨੇ, ਕੀ ਕੀ ਜਿਹੜਾ ਪੰਜਾਬ ਦੇ ਲਈ, ਪੰਜਾਬੀਆਂ ਲਈ, ਕੌਮ ਦੇ ਲਈ ਕੀ ਕੋਈ ਖਾਸ ਸੁਨੇਹਾ ਦੇ ਕੇ ਗਏ ਨੇ, ਕੋਈ ਮੈਸੇਜ ਦੇ ਕੇ ਗਏ ਨੇ, ਉਹ ਸਾਰੀਆਂ ਆਪਾਂ ਗੱਲਾਂ ਬਾਤਾਂ ਕਰਨੀਆਂ ਨੇ। ਮੇਰੇ ਨਾਲ ਲਾਈਨ ਦੇ ਉੱਪਰ ਨੇ ਭਾਈ ਅੰਮ੍ਰਿਤਪਾਲ ਜੀ ਦੇ ਚਾਚਾ ਜੀ ਭਾਈ ਸੁਖਚੈਨ ਸਿੰਘ ਜੀ। ਭਾਈ ਸਾਹਿਬ ਜੀ, ਤੁਹਾਡਾ Prime Punjab Media ਵਿੱਚ ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਜੈ ਸਿੰਘ ਸੇਖੋਂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਜਿੰਨੇ ਤੁਹਾਡੇ ਸਰੋਤੇ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ ਜੀ, ਅਸੀਂ ਗੱਲ ਕਰਨੀ ਚਾਹੁੰਦੇ ਹਾਂ ਇੱਕ ਬੜਾ, ਕਿਉਂਕਿ ਭਾਈ ਸਾਹਿਬ ਨੂੰ ਐਡੀ ਵੱਡੀ ਲੀਡ ਦੇ ਨਾਲ ਜਿਹੜਾ ਖਡੂਰ ਸਾਹਿਬ ਦੇ ਲੋਕਾਂ ਨੇ, ਜਿਹਦੇ ਵਿੱਚ ਹਿੰਦੂ, ਸਿੱਖ, ਮੁਸਲਿਮ ਸਾਰੇ ਧਰਮਾਂ ਨੇ, ਸਾਰੀਆਂ ਜਾਤਾਂ ਦੇ ਲੋਕਾਂ ਨੇ ਮਿਲ ਕੇ ਭਾਈ ਸਾਹਿਬ ਨੂੰ ਇੰਨੀ ਵੱਡੀ ਅਮਾਉਂਟ ਦੇ ਵਿੱਚ ਵੋਟਾਂ ਪਾ ਕੇ ਉਹਨਾਂ ਨੂੰ ਐਡਾ ਵੱਡਾ ਫਤਵਾ ਦਿੱਤਾ। ਉਸ ਤੋਂ ਬਾਅਦ ਭਾਰਤ ਸਰਕਾਰ ਦਾ, ਜੋ ਪੰਜਾਬ ਸਰਕਾਰ ਦਾ ਵਿੱਚ ਮੈਂ ਕਹਦਾ ਮੇਨ ਰੋਲ ਰਿਹਾ, ਤੇ ਉਹਨਾਂ ਨੂੰ ਸਹੁੰ ਚੁੱਕਣ ਦੇ ਲਈ ਇੰਨਾ ਸਮਾਂ ਰੋਕਿਆ ਗਿਆ, ਜਮਾਂ ਲਾਸਟ ਦਿਨਾਂ ਦੇ ਉੱਪਰ ਆ ਕੇ ਉਹਨਾਂ ਨੂੰ ਸਹੁੰ ਚੁਕਾਈ ਗਈ ਔਰ ਸਹੁੰ ਚੁਕਾਉਣ ਦੇ ਵਿੱਚ ਵੀ ਉਹਨਾਂ ਨੂੰ ਲੋਕਾਂ ਨਾਲ ਮਿਲਣ ਨਹੀਂ ਦਿੱਤਾ ਗਿਆ, ਈਵਨ ਕਿ ਪਰਿਵਾਰ ਦੇ ਨਾਲ ਵੀ ਚੰਗੀ ਤਰ੍ਹਾਂ ਮਿਲਣ ਨਹੀਂ ਦਿੱਤਾ ਗਿਆ। ਸੋ ਇਹ ਹੁਣ ਸਹੁੰ ਚੁੱਕ ਸਮਾਗਮ ਹੋਇਆ ਭਾਈ ਸਾਹਿਬ ਦਾ, ਪਹਿਲਾਂ ਇਹਦੇ ਤੇ ਥੋੜ੍ਹੀ ਜਿਹੀ ਗੱਲ ਕਰੋ ਕਿ ਇੰਨੀ ਸਿਕਿਉਰਿਟੀ, ਬਲੈਕ ਜੈਡ ਸ਼ੀਸ਼ੇ, ਕੀ ਇੰਨੀ ਸਿਕਿਉਰਿਟੀ ਲੋੜਵੰਦ ਸੀ? ਭਾਈ ਸਾਹਿਬ ਕਿਹੜਾ ਕੋਈ ਐਡੇ ਕੋਈ ਖੁੰਖਾਰ, ਕੋਈ ਅੱਤਵਾਦੀ ਸਨ, ਕੁਝ ਕੋਈ ਕ੍ਰਿਮੀਨਲ ਸਨ?
ਇਹ ਜੀ ਦੇਖੋ ਜੀ, ਇਹ ਤੇ ਇਹ ਮਨੁੱਖੀ ਅਧਿਕਾਰਾਂ ਦਾ ਵੀ ਬੜਾ ਉਲੰਘਣਾ ਵਾ, ਸਰਕਾਰ ਡੈਮੋਕ੍ਰੇਸੀ ਦਾ ਬੜਾ ਢੰਡੋਰਾ ਪਿੱਟਦੀ ਆ।
ਜੀ।
ਦੇਖੋ, ਪਹਿਲੋਂ ਜਦੋਂ ਐਨ ਐਸ ਏ ਲੱਗੀ ਲਾਈ ਆ ਭਾਈ ਸਾਹਿਬ ਤੇ, ਉਦੋਂ ਵੀ ਲੋਕਾਂ ਦੇ ਵਿੱਚ ਇੰਨੀ ਦਹਿਸ਼ਤ ਪਾਈ ਗਈ ਕਿ ਲੋਕਾਂ ਨੂੰ ਉਹਨਾਂ ਨੇ ਤੋੜਨਾ ਚਾਹਿਆ।
ਜੀ, ਹਾਂਜੀ।
ਪਰ ਦੇਖੋ ਚਲੋ ਵਾਹਿਗੁਰੂ ਦਾ ਹੁਕਮ ਆ, ਅਸੀਂ ਤੇ ਉਹਨੂੰ ਸਿਰ ਮੱਥੇ ਮੰਨਿਆ ਕਿ ਅਸੀਂ ਗੁਰੂ ਦੇ ਭਰੋਸਾ ਰੱਖਣ ਵਾਲੇ ਆ।
ਬਿਲਕੁਲ ਜੀ।
ਤੇ ਇਹ ਜਿਹੜਾ ਕੁਦਰਤੀ ਮੌਕਾ ਬਣਿਆ ਭਾਈ ਸਾਹਿਬ ਦੇ, ਦੇਖੋ ਪਹਿਲੋਂ ਇਲੈਕਸ਼ਨ ਦੇ ਮੂਡ ਦੇ ਵਿੱਚ ਹੀ ਨਹੀਂ, ਪਰ ਸੰਗਤਾਂ ਦੇ ਜਿਹੜਾ ਸਿਰ ਝੁਕਾਇਆ ਉਹਨਾਂ ਨੇ, ਜਿਹੜੀ ਉਹਨਾਂ ਦੀ ਅਪੀਲ ਸੀ ਕਿ ਤੁਸੀਂ ਜਿਹੜਾ ਉਹਨਾਂ ਨੂੰ ਪ੍ਰੇਰਿਤ ਕਰੋ ਕਿ ਇਲੈਕਸ਼ਨ ਲੜੋ, ਤੇ ਸੰਗਤਾਂ ਦੇ ਕੋਲ ਵੀ ਇੱਕੋ ਇੱਕ ਤੁਹਾਨੂੰ ਪਤਾ ਇਹ ਇੱਕ ਹੈਗਾ ਵੋਟ ਦਾ ਅਧਿਕਾਰ ਕਿ ਉਹ ਜੋ ਮਰਜ਼ੀ ਕਰ ਸਕਦੇ, ਉਹਨੂੰ ਤਾਂ ਕੋਈ ਸਰਕਾਰ ਦਬਾ ਨਹੀਂ ਸਕਦੀ, ਹਨਾ।
ਜੀ। ਬਿਲਕੁਲ ਜੀ।
ਤੇ ਗੁਰੂ ਸਾਹਿਬ ਦਾ ਵੋਟ ਆਸਰਾ ਲੈ ਕੇ ਛੇਵੇਂ ਪਾਤਸ਼ਾਹ ਦੇ ਅਰਦਾਸ ਕਰਕੇ ਅਕਾਲ ਤਖਤ ਤੋਂ ਚੱਲੇ ਸੀ, ਤੇ ਸੰਗਤਾਂ ਨੇ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ, ਸਾਰੇ ਭਾਈਚਾਰੇ ਨੇ ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ ਜਿਹੜੀ ਆ ਉਹ ਭਾਈ ਸਾਹਿਬ ਦੀ ਮਦਦ ਕੀਤੀ। ਅਸੀਂ ਉਹਨਾਂ ਦਾ ਬਹੁਤ ਹੀ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਦੇ ਅੱਗੇ ਸਿਰ ਝੁਕਦਾ ਸਾਡਾ।
ਜੀ।
ਤੇ ਇਹ ਤੇ ਸਰਕਾਰ ਪਤਾ ਨਹੀਂ, ਅਸੀਂ ਤੇ ਚਾਹੁੰਦੇ ਸੀਗੇ ਕਿ ਜਿਸ ਟਾਈਮ ਹੀ ਰਿਜ਼ਲਟ ਆਇਆ ਸੀ ਤੇ ਸਰਕਾਰ ਪਹਿਲੀ ਮੀਟਿੰਗ ਦੇ ਵਿੱਚ ਹੀ ਜਿਹੜਾ ਫੈਸਲਾ ਆਪਣਾ ਵਾਪਸ ਲੈਂਦੀ ਤੇ ਉਹਨਾਂ ਤੋਂ ਐਨ ਐਸ ਏ ਹਟਾਉਂਦੀ, ਤੇ ਉਹ ਬੜਾ ਵਧੀਆ ਮੈਸੇਜ ਜਾਂਦਾ, ਕਿਉਂਕਿ ਇਹਨਾਂ ਨੇ ਪਹਿਲੋਂ ਵੀ ਕਈ ਫੈਸਲੇ ਇਹੋ ਜਿਹੇ ਕੀਤੇ ਜਿਨ੍ਹਾਂ ਨੂੰ ਇਹਨਾਂ ਨੂੰ ਪਿੱਛੇ ਹਟਣਾ ਪਿਆ, ਪਰ ਅਜੇ ਵੀ ਸਰਕਾਰ ਗਲਤੀ ਤੇ ਗਲਤੀ ਕਰ ਰਹੀ ਆ।
ਜੀ। ਹੂੰ ਹੂੰ ਜੀ।
ਤੇ ਜਿਹੜਾ ਹੁਣ ਤੁਸੀਂ ਦੇਖਿਆ ਹੀ ਆ ਸਹੁੰ ਚੁੱਕੋ ਸਮਾਗਮ ਦੇ ਵਿੱਚ ਲੈ ਕੇ ਆਉਣਾ, ਪਹਿਲੋਂ ਤੇ ਲੋਕਾਂ ਦੇ ਵਿੱਚ ਏਦਾਂ ਦਾ ਦਹਿਸ਼ਤ ਦਾ ਮਾਹੌਲ ਬਣਾਤਾ ਕਿ ਪਰਿਵਾਰ ਦੇ ਇੰਨੇ ਮੈਂਬਰ ਮਿਲਣਗੇ, ਆਹ ਮਿਲਣਗੇ, ਫਲਾਨਾ ਹੋਊਗਾ।
ਹਾਂਜੀ।
ਉਹ ਅਸੀਂ ਤੇ ਕਿਹਾ ਵੀ ਦੇਖੋ ਅਸੀਂ ਤੇ ਪਰਿਵਾਰਕ ਮੈਂਬਰ ਤੇ ਅਸੀਂ ਮੁਲਾਕਾਤ ਵੀ ਕਰ ਆਵਾਂਗੇ, ਪਰ ਜਿਹੜੇ ਇੰਨੇ ਉਹਨਾਂ ਦੇ ਸ਼ੁਭ ਚਿੰਤਕ ਆ, ਲੋਕ ਇੰਨਾ ਪਿਆਰ ਕਰਦੇ ਆ, ਉਹਨਾਂ ਨੂੰ ਤੁਸੀਂ ਮਿਲਾ ਦਿਓ। ਉਹਨਾਂ ਨੂੰ ਡੇਢ ਸਾਲ ਹੋ ਗਿਆ ਉਹਨਾਂ ਦੀ ਝਲਕ ਦੇਖੀ ਨੂੰ, ਤੇ ਉਹ ਲੋਕ ਕਹਿੰਦੇ ਸਾਨੂੰ ਦੂਰੋਂ ਹੀ ਦਿਖਾ ਦਿਓ, ਪਰ ਨਹੀਂ, ਉਹਦੇ ਵਿੱਚ ਪਤਾ ਨਹੀਂ ਵੀ ਉਹ ਕਿਹੋ ਜਿਹਾ ਦਬਾਅ ਸੀ ਜਾਂ ਬਾਹਰ ਦੇ ਲੋਕਾਂ ਨੂੰ ਜਾਂ ਦੂਜੀ ਕਮਿਊਨਿਟੀ ਨੂੰ ਉਹ ਮਤਲਬ ਕੀ ਦਿਖਾਉਣਾ ਚਾਹੁੰਦੇ ਸੀ ਕਿ ਪਤਾ ਨਹੀਂ ਅਸੀਂ ਕਿਹਨੂੰ ਲੈ ਕੇ ਆ ਰਹੇ ਹਾਂ।
ਹਾਂਜੀ। ਹੂੰ ਹੂੰ ਜੀ।
ਜਦੋਂ ਇੰਨੀ ਸਿਕਿਉਰਿਟੀ ਦੇ ਵਿੱਚ ਲੈ ਕੇ ਆ ਰਹੇ, ਉੱਥੇ ਤਾਂ ਕੋਈ ਏਡੇ ਤੇ ਕੋਈ ਗੱਲ ਨਹੀਂ, ਨਾ ਤੇ ਉਹਨਾਂ ਨੇ ਕੋਈ ਇਹੋ ਜਿਹਾ ਕ੍ਰਾਈਮ ਕੀਤਾ ਜਿਹੜੇ ਉਹ ਸਰਸੇ ਵਾਲੇ ਸਾਧ ਵਰਗੇ ਉਹਨਾਂ ਨੂੰ ਲੈ ਕੇ ਉਹਨਾਂ ਲੜਾਈ ਪ੍ਰੋਗਰਾਮ ਕਰਾਉਂਦੇ ਆ।
ਹਾਂਜੀ।
ਹੋਰ ਵੀ ਕਈ ਇਦਾਂ ਦੇ ਜਿਹੜੇ ਹੈਗੇ ਆ, ਤੁਹਾਨੂੰ ਦੇਖ ਤੁਸੀਂ ਤੇ ਜ਼ਿਆਦਾ ਸਗੋਂ ਸਾਡੇ ਤੋਂ ਜਾਣਦੇ ਹੋ।
ਜੀ।
ਤੇ ਇਸ ਕਰਕੇ ਹੁਣ ਸਰਕਾਰ ਦੀ ਪਤਾ ਨਹੀਂ ਕੀ ਮਨਸ਼ਾ ਸੀਗੀ, ਕਿਉਂ ਇਦਾਂ ਦਾ ਉਹਨਾਂ ਨੇ ਜਿਹੜਾ ਮਾਹੌਲ ਬਣਾ ਕੇ ਤੇ ਇੱਕ ਨਵਾਂ ਹੀ ਇੱਕ ਡਰਾਮਾ ਜਿਹਾ ਰਚਿਆ।
ਜੀ। ਔਰ ਭਾਈ ਸਾਹਿਬ ਜੀ, ਇੱਥੇ ਅਸੀਂ ਜ਼ਰੂਰ, ਕਿਉਂਕਿ ਭਾਈ ਅੰਮ੍ਰਿਤਪਾਲ ਨੂੰ ਪਿਆਰ ਕਰਨ ਵਾਲੇ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੋਕ ਵੱਸਦੇ ਨੇ, ਔਰ ਤੁਸੀਂ ਮਿਲ ਕੇ ਆਏ ਹੋ ਉਹਨਾਂ ਨੂੰ, ਪਰਿਵਾਰ ਦਾ ਜੋ ਵੀ ਮੈਂਬਰ ਮਿਲਿਆ, ਸਾਰੇ ਹਰ ਇੱਕ ਦੇ ਮਨ ਦੇ ਵਿੱਚ ਇਹ ਹੈ ਕਿ ਪਹਿਲਾ ਸਵਾਲ ਹੈ, ਭਾਈ ਅੰਮ੍ਰਿਤਪਾਲ ਹੋਰਾਂ ਦੀ ਸਿਹਤ ਕਿਵੇਂ ਹੈ ਜੀ?
ਦੇਖੋ ਜੀ, ਮੈਂ ਤੇ ਮੇਰਾ ਵੱਡਾ ਭਾਈ, ਉਹਨਾਂ ਦੇ ਫਾਦਰ ਸਾਹਿਬ, ਅਸੀਂ ਦੋਨੋਂ ਹੀ ਮਿਲਣ ਗਏ ਸੀਗੇ ਤੇ ਉਹਨਾਂ ਦੀ ਸਿਹਤ ਦੇਖੋ ਉਸੇ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਵਿੱਚ ਆ।
ਹਾਂਜੀ, ਜੀ।
ਉਹ ਸੰਗਤਾਂ ਦਾ ਅਜੇ ਵੀ ਕਹਿ ਰਹੇ ਸੀ, ਜਦੋਂ ਅਸੀਂ ਉਹਨਾਂ ਨੂੰ ਦੱਸਿਆ ਸੀਗਾ ਕਿ ਸੰਗਤਾਂ ਤੁਹਾਡੀ ਬਾਹਰ ਵੀ ਬੜੀਆਂ ਆਈਆਂ ਜਿਨ੍ਹਾਂ ਨੂੰ ਅਸੀਂ ਸੱਦਾ ਵੀ ਨਹੀਂ ਦਿੱਤਾ, ਕਿ ਜਦੋਂ ਸਰਕਾਰ ਨੇ ਦੱਸਿਆ ਵੀ ਇੰਨੀਆਂ ਪਾਬੰਦੀਆਂ, ਤੇ ਉਹ ਫਿਰ ਵੀ ਲੋਕ ਆ ਗਏ ਕਿ ਸ਼ਾਇਦ ਕਿਤੇ ਉਹਨਾਂ ਕਿਤੇ ਦੂਰੋਂ ਸਾਨੂੰ ਗੱਡੀ 'ਚ ਜਾਂ ਇੱਧਰ ਉੱਧਰ ਜਾਂਦਾ ਕਿਤੇ ਮਿਲੂਗਾ, ਚੱਲ ਦੂਰੋਂ ਦਰਸ਼ਨ ਕਰਾਂਗੇ।
ਜੀ ਹਾਂਜੀ ਜੀ, ਜੀ,
ਤੇ ਉਹਨਾਂ ਨੇ ਫਿਰ ਵੀ ਸੰਗਤਾਂ ਨੂੰ ਕਿਹਾ ਕਿ ਮੇਰੇ ਵੱਲੋਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਫਤਿਹ ਬੁਲਾਇਓ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਿਓ ਕਿ ਉਹਨਾਂ ਨੇ ਜਿਹੜਾ ਬੜਾ ਮਿਹਰ ਭਰਿਆ ਹੱਥ ਰੱਖ ਕੇ ਸਾਨੂੰ ਜਿਹੜੀ ਇੰਨੀ ਜਿਹੜਾ ਮਾਣ ਸਤਿਕਾਰ ਦਿੱਤਾ ਵਾ।
ਜੀ, ਜੀ।
ਤੇ ਬੜੀ ਵਧੀਆ ਮਾਹੌਲ ਦੇ ਵਿੱਚ ਚੋਲਾ ਪਾਇਆ ਹੈ, ਦਸਤਾਰ ਸਜਾਈ ਸੀ, ਚੜ੍ਹਦੀ ਕਲਾ ਦੇ ਵਿੱਚ ਹੀ।
ਹੂੰ ਹੂੰ ਔਰ ਭਾਈ ਸਾਹਿਬ ਨੇ, ਭਾਈ ਅੰਮ੍ਰਿਤਪਾਲ ਹੋਰਾਂ ਨੇ ਕੋਈ ਕੋਈ ਗੱਲ ਕਹੀ ਹੋਵੇ ਕਿ ਮੇਰਾ ਸੁਨੇਹਾ ਮੇਰੀ ਕੌਮ ਨੂੰ, ਪੰਜਾਬੀਆਂ ਨੂੰ, ਛੋਟੇ ਵੱਡੇ ਭਰਾਵਾਂ ਨੂੰ ਦਿਓ, ਮਾਤਾਵਾਂ ਨੂੰ ਦਿਓ, ਕਿਉਂਕਿ ਲੋਕ ਭਾਈ ਅੰਮ੍ਰਿਤਪਾਲ ਸਿੰਘ ਦੀ ਇੱਕ ਝਲਕ ਵੇਖਣ ਨੂੰ ਤਰਸੇ ਪਏ ਨੇ, ਇੱਕ ਸ਼ਬਦ ਉਹਨਾਂ ਦੇ ਮੂੰਹੋਂ ਸੁਣਨ ਨੂੰ ਤਰਸੇ ਪਏ ਨੇ। ਕੋਈ ਸੁਨੇਹਾ ਭਾਈ ਅੰਮ੍ਰਿਤਪਾਲ ਤੁਹਾਨੂੰ ਦੇ ਕੇ ਗਏ ਹੁਣ ਕਿ ਇਹ ਸਾਡੀ ਮੇਰੀ ਕੌਮ ਨੂੰ ਅੱਗੇ ਜਾ ਕੇ ਦੇ ਦਿਓ?
ਦੇਖੋ ਜੀ, ਉਹਨਾਂ ਨੇ ਤੇ ਸਭ ਤੋਂ ਪਹਿਲਾਂ ਤੇ ਇਹੀ ਕਿਹਾ ਕਿ ਜੇ ਉਹ ਸਰਕਾਰ ਨੇ ਕੋਈ ਪਾਬੰਦੀ ਲਾਈ ਆ ਤੇ ਨਹੀਂ ਮਿਲ ਸਕਦੇ, ਪਰ ਮੇਰੇ ਵੱਲੋਂ ਜਿਹੜਾ ਵਾ ਜਿੱਥੇ ਵੀ ਤੁਸੀਂ ਜਾਂਦੇ ਹੋ ਮੇਰੇ ਵੱਲੋਂ ਫਤਿਹ ਬੁਲਾਓ ਉਹਨਾਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਉਹਨਾਂ ਸੰਦੇਹਾ ਉਹ ਦਿਓ ਕਿ ਤਕੜੇ ਹੋ ਕੇ ਏਕਤਾ ਰੱਖੋ ਤੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰੋ।
ਹਾਂਜੀ ਹਾਂਜੀ
ਤੇ ਦੂਸਰਾ ਉਹਨਾਂ ਨੇ ਸੁਨੇਹਾ ਦਿੱਤਾ ਕਿ ਸ਼੍ਰੋਮਣੀ ਕਮੇਟੀ ਦੀ ਜਿਹੜੀ ਆ ਇਲੈਕਸ਼ਨ ਪਤਾ ਨਹੀਂ ਕਦੋਂ ਕਰਾਉਂਦੀ ਆ ਸਰਕਾਰ, ਪਰ ਇਕੱਤੀ ਜੁਲਾਈ ਤੱਕ ਵੋਟਾਂ ਬਣਨੀਆਂ ਤੇ ਤੁਸੀਂ ਤਕੜੇ ਹੋ ਕੇ ਜਿਹੜਾ ਵਾ ਸੰਗਤਾਂ ਦੇ ਵਿੱਚ ਜਿਹੜਾ ਵਾ ਇਹ ਇੱਕ ਮੈਸੇਜ ਦਿਓ ਕਿ ਵੱਧ ਤੋਂ ਵੱਧ ਵੋਟਾਂ ਬਣਾਓ, ਤਾਂ ਕਿ ਜਿਹੜੇ ਆਪਣੇ ਇਹਨਾਂ ਸੰਸਥਾਵਾਂ ਦੇ ਵਿੱਚ ਕੋਈ ਗਿਰਾਵਟ ਆ ਚੁੱਕੀ ਆ ਜਾਂ ਲੋਕ ਚਾਹੁੰਦੇ ਆ ਕਿ ਇੱਥੇ ਹੋਰ ਸੁਧਾਰ ਹੋਣਾ ਚਾਹੀਦਾ, ਤੇ ਉਹਦੇ ਵਿੱਚ ਤਾਂ ਹੀ ਸੁਧਾਰ ਹੋ ਸਕਦਾ ਜੇ ਕਿ ਉਹਦਾ ਆਪਾਂ ਪਾਰਟ ਬਣਾਂਗੇ, ਜੇ ਆਪਾਂ ਉਹਦੇ ਇਲੈਕਸ਼ਨ ਜਿੱਤ ਕੇ ਉਹਦੇ ਵਿੱਚ ਜਾਵਾਂਗੇ।
ਹਾਂਜੀ ਹੂੰ ਹੂੰ ਜੀ ਜੀ।
ਤੇ ਇਸ ਕਰਕੇ ਵੱਧ ਤੋਂ ਵੱਧ ਵੋਟਾਂ ਬਣਾਓ ਤੇ ਲੋਕਾਂ ਦੇ ਜਿਹੜਾ ਸਾਈ ਸਾਰੇ ਭਾਈਚਾਰਿਆਂ ਦਾ ਜਿਹੜਾ ਵਾ ਉਹਨਾਂ ਦਾ ਕਿਹਾ ਉਹਨਾਂ ਦਾ ਧੰਨਵਾਦ ਕਰੋ।
ਜੀ। ਔਰ ਭਾਈ ਅੰਮ੍ਰਿਤਪਾਲ ਸਿੰਘ ਕਿਉਂਕਿ ਹਾਲ ਦੀ ਘੜੀ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਲੋਕ ਸਭਾ ਦੇ ਜਿਹੜੇ ਸੈਸ਼ਨ ਸ਼ੁਰੂ ਹੋ ਜਾਣੇ ਨੇ ਔਰ ਇਹਨਾਂ ਸੈਸ਼ਨਾਂ ਦੇ ਵਿੱਚ ਫਿਰ ਕਿਉਂਕਿ ਭਾਈ ਅੰਮ੍ਰਿਤਪਾਲ ਜੀ ਉਹ ਜੇਲ੍ਹ ਦੇ ਵਿੱਚ ਨੇ, ਉਹਨਾਂ ਦੀ ਸੁਭਾਵਿਕ ਹੈ ਕਿ ਗੈਰ ਹਾਜ਼ਰੀ ਰਹੇਗੀ। ਭਾਈ ਅੰਮ੍ਰਿਤਪਾਲ ਦੀ ਗੈਰ ਹਾਜ਼ਰੀ ਦੇ ਵਿੱਚ ਕਿੰਨਾਂ ਨੂੰ ਸਰਕਾਰ ਦੇ ਇੱਕ ਡਾਕੂਮੈਂਟਡ ਤੌਰ ਤੇ ਕਿਹਨਾਂ ਨੂੰ ਆਪਣੀ ਜ਼ਿੰਮੇਵਾਰੀ ਦੇ ਕੇ ਗਏ ਨੇ ਕਿ ਭਾਈ ਅੰਮ੍ਰਿਤਪਾਲ ਦੀ ਜਗ੍ਹਾ ਤੇ ਕਿਆ ਜਿਹੜਾ ਆਹ ਵਿਅਕਤੀ ਆ ਮੇਰੀ ਜਗ੍ਹਾ ਕੰਮ ਕਰੇਗਾ ਜੀ?
ਨਹੀਂ ਦੇਖੋ, ਇਦਾਂ ਦੀ ਤੇ ਸਾਡੇ ਨਾਲ ਕੋਈ ਟਾਈਮ ਹੀ ਬੜਾ ਥੋੜਾ ਮਿਲਿਆ ਸੀ। ਅਸੀਂ ਤੇ ਸੋਚਦੇ ਸੀ ਕਿ ਜਿੱਦਾਂ ਚਾਰ ਦਿਨ ਦੀ ਪਰੋਲ ਦਾ ਮਤਲਬ ਲਿਖਤੀ ਆਰਡਰ ਹੀ ਜਿਹੜਾ ਮਿਲਿਆ ਵੀ ਉਹ ਕਮ ਸੇ ਕਮ ਜ਼ਿਆਦਾ ਨਹੀਂ ਤੇ ਇੱਕ ਰਾਤ ਰੁਕਣਗੇ ਤੇ ਸਾਡੇ ਨਾਲ ਵੀ ਟਾਈਮ ਖੁੱਲੇ ਨਾਲ ਗੱਲਬਾਤ ਹੋਊਗੀ, ਤੇ ਲੇਕਿਨ ਸਾਨੂੰ ਤੇ ਵੱਧ ਤੋਂ ਵੱਧ ਪੰਤਾਲੀ ਕੁ ਮਿੰਟ ਟਾਈਮ ਮਿਲਿਆ, ਉਹਦੇ ਵਿੱਚ ਉਹਨਾਂ ਨੇ ਥੋੜਾ ਜਿਹਾ ਖਾਣਾ ਖਾਧਾ ਤੇ ਚਾਹ ਚਾਹ ਪੀਤੀ ਹੈ ਤੇ ਵਾਪਸ ਉਹਨਾਂ ਨੂੰ ਕਹਿੰਦੇ ਵੀ ਆਪਾਂ ਚੱਲਣਾ, ਤੇ ਐਡੀ ਲੰਮੀ ਚੌੜੀ ਗੱਲ ਨਹੀਂ ਹੋਈ।
ਹਾਂਜੀ। ਹੂੰ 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 ਹੂੰ
ਤੇ ਦੂਸਰਾ ਇਹ ਗੱਲ ਆ ਵੀ ਸਾਨੂੰ ਉਮੀਦ ਆ ਕਿ ਉਹ ਹੁਣ ਸਪੀਕਰ ਦੇ ਵੱਸ ਵਾ, ਹੁਣ ਉਹ ਉੱਥੋਂ ਜਾ ਕੇ ਜੇਲ੍ਹ ਸੁਪਰਡੈਂਟ ਦੇ ਥਰੂ ਜਿਹੜੀ ਹੈ ਚਿੱਠੀ ਲਿਖਣਗੇ ਕਿ ਮੈਨੂੰ ਜਿਹੜਾ ਸੈਸ਼ਨ ਦੇ ਵਿੱਚ ਮੇਰੀ ਹਾਜ਼ਰੀ ਨੂੰ ਯਕੀਨੀ ਬਣਾਇਆ ਜਾਵੇ, ਤਾਂ ਕਿ ਜਿਹੜੇ ਲੋਕਾਂ ਨੇ ਮੈਨੂੰ ਫਤਵਾ ਦਿੱਤਾ ਹੈਗਾ ਉਹਨਾਂ ਦੀਆਂ ਜੋ ਮੁਸ਼ਕਲਾਂ ਵਾ ਉਹਨਾਂ ਦਾ ਮੈਂ ਉੱਥੇ ਜਾ ਕੇ ਪੱਖ ਰੱਖ ਸਕਾਂ।
ਜੀ ਜੀ ਜੀ।
ਤੇ ਸਾਨੂੰ ਆਸ ਆ ਕਿ ਸਰਕਾਰ ਜਿਹੜੀ ਆ ਇਹਦੇ ਵੱਲ ਕਦਮ ਵਧਾਏਗੀ।
ਔਰ ਭਾਈ ਸਾਹਿਬ ਜੀ, ਤੁਹਾਡੀ ਮੀਟਿੰਗ, ਤੁਹਾਨੂੰ ਤੁਹਾਡੀ ਮੁਲਾਕਾਤ ਹੋਈ ਆ, ਭਾਈ ਅੰਮ੍ਰਿਤਪਾਲ ਦੇ ਫਾਦਰ ਸਾਹਿਬ ਦੀ ਮੁਲਾਕਾਤ ਹੋਈ ਆ, ਮਾਤਾ ਜੀ ਨੂੰ ਮਿਲਣ ਦਿੱਤਾ ਗਿਆ ਜੀ?
ਨਹੀਂ, ਮਾਤਾ ਗਏ ਨਹੀਂ। ਜਦੋਂ ਉਹਨਾਂ ਨੇ ਦੱਸਿਆ ਸੀਗਾ ਤੇ ਫਿਰ ਮਾਤਾ ਵੀ ਕਹਿੰਦੇ ਕਿ ਮੈਂ ਤੇ ਵੀ ਬਾਅਦ ਚ ਵੀ ਮਿਲ ਆਵਾਂਗੇ, ਜੇ ਨਹੀਂ ਹੈਗਾ ਤੇ ਤੁਸੀਂ ਉਦੋਂ ਇੱਕ ਫੰਕਸ਼ਨ ਵੀ ਇੱਥੇ ਹਰਚੋਵਾਲ ਸੀਗਾ ਕੋਈ ਜ਼ਰੂਰੀ ਪਹਿਲੋਂ ਦਾ ਰੱਖਿਆ ਹੋਇਆ ਸੀ, ਤੇ ਫਿਰ ਅਸੀਂ ਉਹਨਾਂ ਦੀ ਡਿਊਟੀ ਲਾਈ ਵੀ ਤੁਸੀਂ ਉੱਥੇ ਜਾਓ।
ਠੀਕ ਹੈ ਜੀ।
ਅਸੀਂ ਦੋਨੋਂ ਹੀ ਗਏ ਹਾਂ, ਪਰ ਬਾਕੀ ਸੰਗਤਾਂ ਗਈਆਂ ਨਾਲ ਸਾਡੇ, ਪਰ ਮਿਲੇ ਅਸੀਂ ਦੋਨੋਂ ਹੀ।
ਹੂੰ ਹੂੰ ਜੀ। ਔਰ ਮੈਂ ਦੇਖਣ ਸੁਣਨ ਵਾਲਿਆਂ ਨੂੰ ਦੱਸ ਦੇਵਾਂ ਕਿ ਸਾਡੀ ਇੰਟਰਵਿਊ ਇਸ ਸਮੇਂ ਲਾਈਵ ਚੱਲ ਰਹੀ ਆ ਭਾਈ ਅੰਮ੍ਰਿਤਪਾਲ ਜੀ ਦੇ ਚਾਚਾ ਜੀ ਭਾਈ ਸੁਖਚੈਨ ਸਿੰਘ ਜੀ ਦੇ ਨਾਲ। ਔਰ ਭਾਈ ਅੰਮ੍ਰਿਤਪਾਲ ਜੀ ਜਿਨ੍ਹਾਂ ਦੀ ਹੁਣੇ-ਹੁਣੇ ਇੱਕ ਕਹਿ ਲਓ ਸਹੁੰ ਚੁੱਕ ਸਮਾਗਮ ਹੋਇਆ ਕਿ ਇਹਨੂੰ ਵੱਡਾ ਇੱਕ ਹਾਈਪ ਕ੍ਰੀਏਟ ਕੀਤੀ ਗਈ ਆ, ਕਾਲੇ ਸ਼ੀਸ਼ੇ, ਇੰਨੀ ਸਿਕਿਉਰਿਟੀ, ਜਿਹੜੇ ਲੋਕ ਕੋਈ ਅੰਮ੍ਰਿਤਸਰ ਤੋਂ ਗਿਆ, ਕੋਈ ਕਿੱਥੋਂ ਗਿਆ, ਕਿ ਸਾਨੂੰ ਸਿਰਫ ਇੱਕ ਝਲਕ ਤੱਕ ਦਿਖਾਈ ਦੇ ਜਾਵੇ ਭਾਈ ਅੰਮ੍ਰਿਤਪਾਲ ਦੀ, ਬਟ ਉਹਨਾਂ ਨੂੰ ਇੱਕ ਝਲਕ ਤੱਕ ਨਸੀਬ ਨਹੀਂ ਹੋਈ। ਸਰਕਾਰ ਨੇ ਇੰਨੇ ਜ਼ਬਰਦਸਤ ਪ੍ਰਬੰਧ ਕੀਤੇ ਸੀ। ਮੈਂ ਕੱਲ ਵੀ ਇਹ ਗੱਲ ਕੀਤੀ ਸੀ ਕਿ ਕੀ ਵਾਕਈ ਲੋੜ ਸੀ ਇੰਨੀ ਸਿਕਿਉਰਿਟੀ ਦੀ, ਕਿ ਭਾਈ ਅੰਮ੍ਰਿਤਪਾਲ ਨੂੰ ਤੁਸੀਂ ਇੱਕ ਖਤਰਨਾਕ ਵਿਅਕਤੀ ਦਿਖਾ ਰਹੇ ਹੋ ਦੁਨੀਆ ਦੇ ਵਿੱਚ, ਜਿਹੜਾ ਕਿ ਸ਼ਾਂਤੀ ਦਾ ਸੁਨੇਹਾ ਲੈ ਕੇ ਚੱਲ ਰਿਹਾ, ਅੰਮ੍ਰਿਤ ਛਕਾ ਰਿਹਾ, ਨਸ਼ਿਆਂ ਤੋਂ ਨੌਜਵਾਨਾਂ ਨੂੰ ਦੂਰ ਕਰ ਰਿਹਾ ਸੀ। ਔਰ ਜੇ ਤੁਸੀਂ ਕੋਈ ਗੱਲਬਾਤ ਕਰਨੀ, ਆਪਾਂ ਸਿਰਫ ਇੱਕ ਜਾਂ ਦੋ ਮਿੰਟ ਭਾਈ ਸਾਹਿਬ ਦੇ ਚਾਚਾ ਜੀ ਨਾਲ ਗੱਲਬਾਤ ਕਰਨੀ ਆ। ਨੰਬਰ ਹੈ ਸਟੂਡੀਓ ਦਾ ਨੌ ਜ਼ੀਰੋ ਪੰਜ ਚਾਰ ਜ਼ੀਰੋ ਪੰਜ ਜ਼ੀਰੋ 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 ਦੋ। ਔਰ ਭਾਈ ਸਾਹਿਬ ਜੀ, ਅਸੀਂ ਗੱਲ ਕਰਨੀ ਚਾਹੁੰਦੇ ਹਾਂ ਇੱਕ, ਮੈਂ ਪੰਜਾਬ ਦਾ ਮੀਡੀਆ, ਬਹੁਤੇ ਮੀਡੀਏ ਨੇ ਤੁਹਾਡਾ ਸਾਥ ਦਿੱਤਾ, ਅਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਹਾਂ। ਜਦੋਂ ਵੋਟਾਂ ਸਨ, ਮੈਂ ਭਾਈ ਸਾਹਿਬ ਪ੍ਰਗਟ ਸਿੰਘ ਜੀ ਦੀ ਇੰਟਰਵਿਊ ਉਸ ਸਮੇਂ ਕੀਤੀ ਸੀ, ਔਰ ਕਈ ਵਾਰੀ ਮੀਡੀਆ ਜ਼ਬਰਦਸਤੀ ਤੁਹਾਡੇ ਮੂੰਹ ਦੇ ਵਿੱਚੋਂ ਸ਼ਬਦ ਕਢਵਾਏ ਜਾਂਦੇ ਨੇ, ਔਰ ਇੱਕ ਹਾਲਾਂਕਿ ਭਾਈ ਸਾਹਿਬ ਦੀ ਮਾਤਾ ਜੀ ਨੇ ਉਹਦੇ ਤੇ ਆਪਣਾ ਕਲੈਰੀਫਿਕੇਸ਼ਨ ਦੇ ਦਿੱਤਾ ਹੈ, ਔਰ ਇੱਕ ਮੀਡੀਆ ਕਾਰ ਵੱਲੋਂ, ਪੰਜਾਬ ਦਾ ਮੀਡੀਆ ਕਾਰ ਆ, ਉਹਦੇ ਵੱਲੋਂ ਸਵਾਲ ਕੀਤਾ ਜਾਂਦਾ ਕਿ ਕੀ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਸਪੋਰਟ ਕਰਦੇ ਜਾਂ ਨਹੀਂ ਕਰਦੇ। ਮੀਡੀਆ ਨੂੰ ਤੁਸੀਂ ਕਿਵੇਂ ਕਹੋਗੇ ਕਿ ਜਿਹੜਾ ਸਵਾਲ ਜਿਹੜੇ ਵਿਅਕਤੀ ਤੋਂ ਬਣਦਾ ਉਹਦੇ ਤੋਂ ਪੁੱਛਿਆ ਜਾਵੇ? ਮੀਡੀਆ ਨੂੰ ਕੰਟਰੋਲ ਦੇ ਵਿੱਚ ਰਹਿਣਾ ਤੁਸੀਂ ਕਿਵੇਂ ਦੱਸੋਗੇ ਕਿ ਜਿਹੜੇ ਇੱਧਰਲੇ ਉੱਧਰਲੇ ਸਵਾਲ ਨਾ ਪੁੱਛੇ ਜਾਣ ਜਾਂ ਸੰਬੰਧਿਤ ਵਿਅਕਤੀ ਤੋਂ ਹੀ ਪੁੱਛੇ ਜਾਣ?
ਇਹ ਦੇਖੋ, ਇਹ ਆਪਣੇ ਸੇਖੋਂ ਸਾਹਿਬ, ਇਹ ਤੇ ਇਹਨਾਂ ਨੂੰ ਆਪ ਹੀ ਮੀਡੀਆ ਦਾ ਸਾਡਾ ਕੋਈ ਪਿਛੋਕੜ ਰਾਜਨੀਤਿਕ ਨਹੀਂ ਹੈਗਾ, ਹੈ ਨਾ।
ਜੀ ਜੀ ਹਾਂਜੀ
ਅਸੀਂ ਜਿਹੜੇ ਐਡੇ ਐਡੇ ਵੱਡੇ ਮਸਲੇ ਜੇ ਅਸੀਂ ਹੱਲ ਕਰ ਜਾਂ ਸਾਡੇ ਪੱਧਰ ਤੇ ਹੁੰਦੇ ਤੇ ਫਿਰ ਅੰਮ੍ਰਿਤਪਾਲ ਹੋਣਾ ਨੇ ਕੀ ਗੱਲ ਕਰਨੀ, ਹੈ ਨਾ।
ਹਾਂਜੀ
ਇਸ ਕਰਕੇ ਇਹ ਤੇ ਇਹੋ ਜਿਹੇ ਸਵਾਲ ਤੇ ਕਰਨੇ ਉਹਨਾਂ ਨੂੰ ਚਾਹੀਦੇ ਆ, ਜਾਂ ਇੰਨੇ ਵੱਡੇ ਮਸਲੇ ਹੋਰ ਹੈਗੇ ਆ ਜਿਹੜੇ ਕਈ ਤਰ੍ਹਾਂ ਦੇ ਪੰਜਾਬ 'ਚ ਹਿੰਦੁਸਤਾਨ ਚੱਲ ਰਹੇ ਆ, ਉਹਨਾਂ ਦੇ ਸੰਬੰਧ 'ਚ ਗੱਲ ਕਰਨੀ ਚਾਹੀਦੀ ਹੈਗੀ ਆ।
ਹੂੰ ਹਾਂਜੀ
ਤੇ ਜੇ ਇਹ ਮਸਲੇ ਜਦੋਂ ਆਉਂਦੇ ਆ ਉਹਨਾਂ ਦੇ ਧਿਆਨ 'ਚ ਲਿਆਉਣ, ਉਹ ਆਪੇ ਉਹਨਾਂ ਦਾ ਬੜੇ ਬਖੂਬੀ ਨਾਲ ਜਵਾਬ ਦੇ ਦੇਣਗੇ, ਠੀਕ ਹੈ ਨਾ।
ਜੀ ਔਰ
ਤੇ ਇਹ ਤੇ ਅਸੀਂ ਤੇ ਮੀਡੀਆ ਨੂੰ ਵੀ ਕਹਿੰਦੇ ਆ ਕਿ ਤੁਸੀਂ ਹੋਰ ਬੜੇ ਮਸਲੇ ਹੈਗੇ ਆ, ਰੋਜ਼ ਹੀ ਪੰਜਾਬ ਦੇ ਵਿੱਚ ਅਫਰਾ ਤਫਰੀ ਮੱਚੀ ਆ, ਰੋਜ਼ ਹਜ਼ਾਰਾਂ ਨੌਜਵਾਨ ਜਿਹੜੇ ਆ ਨਸ਼ੇ ਦੀ ਭੇਟ ਚੜ੍ਹ ਰਹੇ ਆ, ਹਨਾ, ਹੋਰ ਕਿੰਨੇ ਵਧੀਕੀਆਂ ਹੋ ਰਹੀਆਂ, ਉਹਨਾਂ ਵੱਲ ਤੁਸੀਂ ਜੇ ਇੰਨਾ ਦਓ ਤੇ ਹੋ ਸਕਦਾ ਮੀਡੀਆ ਦਾ ਵੀ ਲੋਕ ਜਿਹੜੇ ਉਹਨਾਂ ਤੇ ਐਲੀਗੇਸ਼ਨ ਲਾਉਂਦੇ ਉਹ ਵੀ ਨਾ ਲੱਗਣ।
ਹੂੰ ਜੀ ਜੀ ਔਰ
ਤੇ ਮੀਡੀਆ ਨੂੰ ਵਧੀਆ ਰੋਲ ਨਿਭਾਉਣਾ ਚਾਹੀਦਾ ਭਾਈਚਾਰਕ ਏਕਤਾ ਵਾਸਤੇ।
ਜੀ ਔਰ ਭਾਈ ਸਾਹਿਬ ਜੀ, ਤੁਸੀਂ ਐਂਡ ਦੇ ਵਿੱਚ ਕੀ ਮੈਸੇਜ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਲੋਕਾਂ ਨੂੰ ਭਾਈ ਅੰਮ੍ਰਿਤਪਾਲ ਦੇ ਵੱਲੋਂ? ਤੁਸੀਂ ਉਹਨਾਂ ਦੇ ਚਾਚਾ ਜੀ ਹੋ, ਆਪਣੇ ਵੱਲੋਂ, ਔਰ ਅੱਗੇ ਕੀ ਤੁਹਾਡਾ ਕੋਈ ਕੋਈ ਕੀ ਯੋਜਨਾ ਗੀ ਆ ਭਾਈ ਅੰਮ੍ਰਿਤਪਾਲ ਨੂੰ ਬਾਹਰ ਲਿਆਉਣ ਦੇ ਲਈ, ਅੱਗੇ ਕਿਹੜੇ ਕਦਮ ਚੱਕੇ ਜਾਣਗੇ, ਕਿਹਨਾਂ ਨੂੰ ਮੁਲਾਕਾਤ ਹੋਵੇਗੀ, ਕੋਈ ਜ਼ਰੂਰ ਸਾਡੇ ਨਾਲ ਇੱਕ ਇੱਕ ਦੋ ਮਿੰਟਾਂ 'ਚ ਸਾਂਝਾ ਕਰ ਦਿਓ ਜੀ।
ਦੇਖੋ ਸੇਖੋਂ ਸਾਹਿਬ, ਅਸੀਂ ਤੇ ਇਹ ਗੱਲ ਵੀ ਪਹਿਲੋਂ ਵੀ ਸੰਗਤਾਂ ਦੇ ਸਹਿਯੋਗ ਨਾਲ ਹੀ ਕਰ ਰਹੇ ਸੀਗੇ, ਹੁਣ ਸਾਨੂੰ ਹੈ ਵਾ ਕਿ ਲੱਗੇ ਆਪਣੇ ਪੱਧਰ ਤੇ, ਜਿੱਦਾਂ ਦੇਸ਼ ਵਿਦੇਸ਼ ਦੀਆਂ ਸੰਗਤਾਂ, ਸਿੰਘ ਸਭਾਵਾਂ, ਸੁਸਾਇਟੀਆਂ ਇੱਥੋਂ ਅਮਰੀਕਾ, ਕੈਨੇਡਾ ਤੇ ਇੱਥੋਂ ਜਿਸ ਤਰ੍ਹਾਂ ਉਹਨਾਂ ਨੇ ਡਿਊਟੀ ਲਾਈ ਭਾਈ ਜਸਪ੍ਰੀਤ ਸਿੰਘ ਜਿਹੜੇ ਹੈਗੇ ਆ, ਉਹਨਾਂ ਨੇ ਵੀ ਬੜੇ ਯਤਨ ਕੀਤੇ।
ਜੀ ਜੀ
ਉਹਨਾਂ ਨੇ ਦੇਖੋ ਅਮਰੀਕਾ ਦੇ ਵਿੱਚ ਉਹ ਕੈਮਰਾ ਉਹਨੂੰ ਮਿਲ ਕੇ ਵੀ ਉਹਨਾਂ ਨੇ ਕੀਤੀ ਆ, ਸਰਕਾਰਾਂ ਦੇ ਦਬਾਅ ਬਣਿਆ ਮੇਰੇ ਖਿਆਲ ਤਾਂ ਹੀ ਇੱਥੋਂ ਤੱਕ ਪਹੁੰਚੇ ਉਹਨਾਂ ਦੀ ਸਹੁੰ ਤੱਕ।
ਜੀ
ਤੇ ਇਸੇ ਤਰ੍ਹਾਂ ਹੀ ਜਿਹੜਾ ਵਾ ਇਹ ਸਾਰੇ ਆਪਾਂ ਮਿਲ ਕੇ ਹੀ ਉਹ ਕਰਾਂਗੇ ਯਤਨ, ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਜਿਹੜਾ ਵਾ ਖੁੱਲ੍ਹ ਕੇ ਉਹਨਾਂ ਦੇ ਜਿਹੜਾ ਐਨ ਐਸ ਏ ਹਟਾਇਆ ਜਾਊਗਾ ਤੇ ਉਹ ਚੰਗੀ ਤਰ੍ਹਾਂ ਜਿਹੜਾ ਆਪਣੇ ਹਲਕੇ ਦਾ ਜਾਂ ਸਿੱਖੀ ਦਾ ਜਿਹੜਾ ਉੱਥੇ ਜਾਂ ਪੰਜਾਬ ਦਾ ਪੱਖ ਰੱਖ ਸਕਣਗੇ। ਅਸੀਂ ਇਹੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਚੜ੍ਹਦੀ ਕਲਾ 'ਚ ਰਹੋ ਤੇ ਭਾਈ ਸਾਹਿਬ ਵੱਲੋਂ ਵੀ ਆ ਕੇ ਤੇ ਸੰਗਤਾਂ ਕੋਈ ਫਿਕਰ ਨਾ ਕਰਨ, ਜਦੋਂ ਆਵਾਂਗੇ ਸਾਰੇ ਸੰਗਤਾਂ ਦੇ ਰੂਬਰੂ ਆਵਾਂਗੇ।
ਜੀ
ਤੇ ਇਹੀ ਸਾਡੀ ਬੇਨਤੀ ਹੈ ਕਿ ਆਪਸੀ ਭਾਈਚਾਰਾ ਕਾਇਮ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਭਾਈ ਸੁਖਚੈਨ ਸਿੰਘ ਜੀ, ਤੁਸੀਂ Prime Punjab Media ਨੂੰ ਸਮਾਂ ਦਿੱਤਾ, ਸਾਡੇ ਨਾਲ ਤਾਜ਼ਾ ਜਾਣਕਾਰੀ ਸਾਂਝੀ ਕੀਤੀ ਹੈ ਭਾਈ ਅੰਮ੍ਰਿਤਪਾਲ ਦੇ ਬਾਰੇ, ਔਰ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਭਾਈ ਸਾਹਿਬ ਬੜੀ ਜਲਦ ਬਾਹਰ ਆਉਣਗੇ ਔਰ ਪੰਜਾਬ ਦੇ ਲੋਕਾਂ ਦਾ, ਆਪਣੇ ਹਲਕੇ ਦੇ ਲੋਕਾਂ ਦਾ, ਔਰ ਜੋ ਇੱਕ ਸੋਚ ਨੂੰ ਲੈ ਕੇ ਉਹ ਚੱਲ ਰਹੇ ਸਨ ਉਸ ਸੋਚ ਨੂੰ ਅੱਗੇ ਤੋਰਨਗੇ। ਔਰ ਤੁਸੀਂ ਸਮਾਂ ਦਿੱਤਾ ਭਾਈ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪ ਦਾ ਵੀ ਜੀ ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਖਾਲਸਾ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਤੁਹਾਡੇ ਸਰੋਤਿਆਂ ਦਾ ਵੀ।
Thank you ਜੀ।
ਫਿਰ ਦੁਬਾਰਾ ਵਾਹਿਗੁਰੂ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ, ਧੰਨਵਾਦ ਜੀ। ਔਰ ਦੋਸਤੋ, ਜਿਹੜੀ ਆਪਾਂ ਹੁਣ ਇੰਟਰਵਿਊ ਕਰਕੇ ਹਟੇ ਆ ਭਾਈ ਅੰਮ੍ਰਿਤਪਾਲ ਦੇ ਚਾਚਾ ਜੀ ਭਾਈ ਸੁਖਚੈਨ ਸਿੰਘ ਜੀ ਦੇ ਨਾਲ, ਕਿਉਂਕਿ ਮੀਡੀਆ ਦੇ ਵਿੱਚ ਕਈ ਵਾਰੀ ਜਾਣਬੁੱਝ ਕੇ ਇਹੋ ਜਿਹੀਆਂ ਖਬਰਾਂ ਫੈਲਾਈਆਂ ਜਾਂਦੀਆਂ ਨੇ ਇੱਕ ਇੱਕ ਇਮੇਜ ਗਲਤ ਕਰਨ ਨੂੰ। ਹੁਣ ਉਹ ਕਿਸੇ ਵੀ, ਮੈਨੂੰ ਪਤਾ ਨਹੀਂ ਕਿਹੜੇ ਚੈਨਲ ਦੇ ਨਾਲ ਹੋਣਾ, ਉਹ ਕਿਹੜੇ ਪੇਜ ਦੇ ਨਾਲ ਵਿਅਕਤੀ ਹੋਣਾ, ਉਹ ਪੱਤਰਕਾਰ ਕਿ ਜਿਹਨੇ ਇਹ ਸਵਾਲ ਪੁੱਛਿਆ ਖਾਲਿਸਤਾਨ ਦਾ, ਉੱਥੇ ਇਹ ਸਵਾਲ ਪੁੱਛਣਾ ਬਣਦਾ ਹੀ ਨਹੀਂ। ਤੁਸੀਂ ਜਾਣਬੁੱਝ ਕੇ ਆਪਣੇ ਹੋ ਕੇ ਆਪਣੇ ਬੰਦਿਆਂ ਨੂੰ ਤੁਸੀਂ ਮੁਸ਼ਕਲ 'ਚ ਪਾ ਰਹੇ ਹੋ। ਅੰਮ੍ਰਿਤਪਾਲ ਜਦੋਂ ਬਾਹਰ ਆਜੂ, ਅੰਮ੍ਰਿਤਪਾਲ ਨੂੰ ਪੁੱਛ ਲਿਓ, ਤੁਹਾਡੇ ਸਵਾਲਾਂ ਦੇ ਵਧੀਆ ਤਰੀਕੇ ਨਾਲ, ਤੱਥਾਂ ਨਾਲ, ਦਲੀਲਾਂ ਨਾਲ ਉਹ ਜਵਾਬ ਦੇਵੇਗਾ। ਅੱਗੇ ਕਦੇ ਦੇਖਿਆ ਕਿਸੇ ਵੀ ਇੰਟਰਵਿਊ ਦੇ ਵਿੱਚ ਕਿ ਅੰਮ੍ਰਿਤਪਾਲ ਕਿਸੇ ਸਵਾਲ ਤੋਂ ਭੱਜਿਆ ਹੋਵੇ, ਅੰਮ੍ਰਿਤਪਾਲ ਨੇ ਕਿਸੇ ਸਵਾਲ ਦਾ ਜਵਾਬ ਦਲੀਲ ਦੇ ਨਾਲ ਨਾ ਦਿੱਤਾ ਹੋਵੇ? ਸੋ ਜਦੋਂ ਅੰਮ੍ਰਿਤਪਾਲ ਆਜੂ, ਉਦੋਂ ਉਹਨਾਂ ਨੂੰ ਪੁੱਛ ਲਿਓ। ਅੰਮ੍ਰਿਤਪਾਲ ਦੇ ਮਾਤਾ ਜੀ, ਉਹ ਕੋਈ ਜਿਵੇਂ ਅੰਮ੍ਰਿਤਪਾਲ ਦੇ ਚਾਚਾ ਜੀ ਦੱਸ ਕੇ ਗਏ ਨੇ, ਇਹ ਕੋਈ ਰਾਜਨੀਤਿਕ ਲੋਕ ਨਹੀਂ ਗੇ, ਇਹ ਕੋਈ ਜੱਦੀ ਪੁਰਖੇ ਲੀਡਰ ਲੋਕ ਨਹੀਂ ਗੇ, ਸਧਾਰਨ ਪਰਿਵਾਰ ਸੀ। ਗੁਰੂ ਨਾਨਕ ਨੇ, ਗੁਰੂ ਗੋਬਿੰਦ ਸਿੰਘ ਨੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ, ਅੱਜ ਉਹਨਾਂ ਨੂੰ ਇੱਜ਼ਤ ਮਾਣ ਬਖਸ਼ਿਆ। ਔਰ ਜ਼ਰੂਰ ਤੁਸੀਂ ਕੋਈ ਗੱਲਬਾਤ ਕਰਨੀ ਹੈ ਤਾਂ ਆਪਣੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਨੰਬਰ ਹੈ ਸਟੂਡੀਓ ਦਾ ਨੌਂ ਜ਼ੀਰੋ ਪੰਜ ਚਾਰ ਜ਼ੀਰੋ ਪੰਜ ਜ਼ੀਰੋ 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 ਦੋ। ਔਰ ਇਹ ਤੁਸੀਂ ਇੰਟਰਵਿਊ ਸੁਣਨਾ ਚਾਹੁੰਦੇ ਹੋ ਭਾਈ ਅੰਮ੍ਰਿਤਪਾਲ ਦੇ ਚਾਚਾ ਜੀ ਦੇ ਨਾਲ, ਇਹ ਤੁਹਾਨੂੰ ਸ਼ਾਮ ਤੱਕ ਆਪਾਂ YouTube ਦੇ ਉੱਪਰ ਜਿਹੜੀ ਅਪਲੋਡ ਕਰ ਦਿੱਤੀ ਜਾਵੇਗੀ। ਤੁਸੀਂ ਇਹਨੂੰ Prime Punjab Media YouTube ਦੇ ਉੱਪਰ ਜਾ ਕੇ ਸੁਣ ਸਕਦੇ ਹੋ।